ਬਾਈ ਜੀ, ਤੁਹਾਡੇ ਨਾਲ ਉਹ ਕੁੱਟਮਾਰ ਹੁੰਦੀ ਹੈ ਉੱਥੇ, ਤੁਹਾਡੀ ਵੀਡੀਓ ਇੱਕ ਸਾਹਮਣੇ ਆਉਂਦੀ ਹੈ।
मैं मनाली हड़िम्बा टेम्पल जा रहा था, मेरे साथ लोकल लोगों ने बहुत मारपीट की है जी। जब मैं पुलिस वालों के पास रुका तो उन्होंने भी हेल्प करने की की लेकिन लोकल लोगों ने उनके सामने भी मेरी बहुत पिटाई की।
ਜਾਮ ਲੱਗਿਆ ਹੋਇਆ ਸੀ, ਜਾਮ 'ਚ ਗੱਡੀ ਸਾਡੀ ਖੜ੍ਹੀ ਤੇ ਤੇ ਸਾਹਮਣੇ ਵਾਲੀਆਂ ਗੱਡੀਆਂ ਜਾ ਰਹੀਆਂ ਸੀ। ਲੋਕਲ ਮਨਾਲੀ ਦਾ ਹੀ ਹੈਗਾ ਸੀ ਉਹ, ਤਾਂ ਬਾਈਕ ਲੈ ਕੇ ਆਇਆ ਜੀ। ਅੱਗੇ ਤੋਂ ਗੱਡੀ ਆਉਣ ਦੀ ਵਜ੍ਹਾ ਕਰਕੇ ਉਸ ਲੈਫਟ ਸਾਈਡ ਮਤਲਬ ਕਿ ਲਾਈਨ 'ਚ ਆਉਣਾ।
ਰੋਂਗ ਸਾਈਡ ਤੋਂ ਹੋ ਕੇ।
ਹਾਂਜੀ ਹਾਂਜੀ, ਤਾਂ ਉਹਨੂੰ ਉਸ ਥਾਂ ਨਹੀਂ ਮਿਲੀ ਹੈਗੀ ਸਿਰਫ ਲਾਈਨ 'ਚ ਆਉਣ ਨੂੰ। ਉਹੀ ਵਜ੍ਹਾ ਕਰਕੇ ਉਹਨੇ ਮੇਰੇ ਨਾਲ ਪਹਿਲੇ ਗਾਲੀ ਗਲੋਚ ਕਰੀ ਜੀ, ਉਸ ਤੋਂ ਬਾਅਦ ਹੱਥੋਂ ਪਾਈ ਕਰਕੇ ਮੇਰੇ ਨਾਲ ਕੁੱਟਮਾਰ ਬਹੁਤ ਜ਼ਿਆਦਾ ਕੀਤੀ ਜੀ। ਜਿੱਦਾਂ ਮਤਲਬ ਕਿ ਮੇਰੇ ਨਾਲ ਹੱਥੋਂ ਪਾਈ ਹੁੰਦੇ ਦਾ ਤਾਂ ਤਿੰਨ ਚਾਰ ਬੰਦੇ ਹੋਰ ਪਿੱਛੋਂ ਲੋਹੇ ਦੀਆਂ ਰਾੜਾਂ ਲੈ ਕੇ ਉੱਥੇ ਆ ਗਏ ਜੀ। ਤੇ ਇੱਕ ਰਾਤ ਐਡਮਿਟ ਵੀ ਰਿਹਾ ਜੀ ਮਨਾਲੀ ਹੋਸਪਿਟਲ 'ਚ। ਜਦੋਂ ਦੂਜਾ ਦਿਨ ਸਰ ਮਤਲਬ ਅਸੀਂ ਉੱਥੇ ਸਕੈਨ ਕਰਾਉਣ ਵਾਸਤੇ ਜਾ ਰਹੇ ਸੀ, ਤਾਂ ਜਿਹੜਾ ਮੇਨ ਦੋਸ਼ੀ ਸੀ, ਜਿਹਦੇ ਨਾਲ ਇਹ 'ਚ ਸਾਰਾ ਝਗੜਾ ਸਟਾਰਟ ਹੋਇਆ ਜੀ, ਜਿਹਨੇ ਕੁੱਟਮਾਰ ਕਰੀ ਮੇਰੇ ਨਾਲ ਹੀ, ਤਾਂ ਉਹ ਆਪਣੀ ਫੈਮਿਲੀ ਨੂੰ ਲੈ ਕੇ ਉੱਥੇ ਸੁਬਾਹ ਪਹੁੰਚਿਆ ਬਈ ਤੁਸੀਂ ਕੰਪਰੋਮਾਈਜ਼ ਕਰੋ ਸਾਡੇ ਨਾਲ।
ਅਗਲੇ ਹੁਣ ਜਦੋਂ ਉੱਥੇ ਖਬਰਾਂ ਚੱਲਦੀਆਂ ਤਾਂ ਕਮੈਂਟਾਂ ਦੇ ਵਿੱਚ ਉੱਤੇ ਦੇ ਲੋਕ ਜਿਹੜੇ ਹੈਗੇ ਆ, ਉਹ ਫਿਰ ਇਹ ਕਹਿੰਦੇ ਆ ਵੀ ਆਓ ਉੱਥੇ ਆਉਂਦੇ ਹੋ ਪਰ ਆਪਣੀ ਜ਼ੁਬਾਨ ਸੰਭਾਲ ਕੇ ਆਓ, ਤੁਸੀਂ ਆਉਂਦੇ ਹੋ ਉੱਥੇ ਗਾਲ ਗਾਲੀ ਗਲੋਚ ਕਰਦੇ ਹੋ, ਹੁੜਦੰਗਬਾਜ਼ੀ ਕਰਦੇ ਹੋ, ਤੁਸੀਂ ਆ ਕੇ ਤੁਸੀਂ ਹੈ ਹੀ ਸੁਭਾਅ ਦੇ ਇੱਦਾਂ ਦੇ, ਫਿਰ ਤੁਸੀਂ ਛਿੱਤਰ ਇਸ ਕਰਕੇ ਖਾਂਦੇ ਆ, ਇੱਦਾਂ ਦੀ ਗੱਲਾਂ ਉਹ ਲਿਖਦੇ ਆ।
ਤੇ ਕੰਗਣਾ ਰਣੌਤ ਦਾ ਇੱਕ ਬਿਆਨ ਆਇਆ ਸੀ ਕਿ Punjab ਮੇਂ ਉਗਰਵਾਦ ਔਰ ਆਤੰਕਵਾਦ ਵੱਧ ਰਹਾ ਹੈ। ਹੁਣ ਤੁਸੀਂ Himachal ਦੇ ਵਿੱਚ ਦੇਖੋ ਵੀ ਕਿੰਨਾ ਕੁ ਆਤੰਕਵਾਦ ਨਾਲ ਉਗਰਵਾਦ ਹੈ। ਇੱਕ ਬੰਦੇ ਨੂੰ ਪੰਜਾਹ ਪੰਜਾਹ ਬੰਦੇ ਇਕੱਠੇ ਹੋ ਕੇ ਪੈਂਦੇ ਹੋ, ਇਹ ਕੋਈ ਮਰਦਾਂ ਵਾਲੀ ਗੱਲ ਨਹੀਂ ਹੈਗੀ, ਇਹ ਗਿੱਦੜ ਵਾਲਾ ਕੰਮ ਹੁੰਦਾ ਹੈ। ਜੇ ਤਾਂ ਹੈਗਾ ਸਗੇ ਪੇ ਦੇ ਪੁੱਤ ਤਾਂ ਸਿੱਧੇ ਹੋ ਕੇ ਹਿੱਕ ਦੇ ਵਿੱਚ ਵੱਜੋ, ਕੱਲੇ ਦੇ ਨਾਲ ਕੱਲਾ ਆ ਕੇ ਟੱਕਰੋ, ਫਿਰ ਤੁਹਾਨੂੰ ਦੱਸਾਂਗੇ ਵੀ ਕਿਸ ਭਾਅ ਪੈਂਦੀ। ਜਦ ਅਸੀਂ ਲੰਗਰ ਲਾਣੇ ਜਾਣਦੇ ਆ ਨਾ, ਤਾਂ ਅਸੀਂ ਜੁੱਤੀ ਵਾਹਣੀ ਵੀ ਜਾਣਦੇ ਆ।
ਤੁਸੀਂ ਚਾਹੁੰਦੇ ਹੋ ਇਹ ਵੀ ਇਦਾਂ ਦੇ ਵਿਵਾਦ ਹੋਣ? ਤੁਸੀਂ ਤਾਂ ਜਾਣਾ ਉੱਥੇ, ਇਹ ਤੁਹਾਡੀ ਇੱਛਾ ਹੁੰਦੀ ਆ ਵੀ ਉੱਥੇ ਜਾਓ ਤੇ ਉੱਥੇ ਲੜੋ, ਕਿਸੇ ਦੇ ਗਲ ਪਾਓ, ਤੁਹਾਡੇ ਨਾਲ ਕਿਸੇ ਦਾ ਝਗੜਾ ਹੋਵੇ, ਇਹ ਸੋਚ ਕੇ ਜਾਂਦੇ ਹੋ ਤੁਸੀਂ?
ਦੇਖੋ, ਜੇ ਅਸੀਂ ਦੋ ਸਾਲ ਜਾਣਾ Himachal ਬੰਦ ਕਰ ਜੀਏ ਨਾ, ਢਾੜ ਪੈ ਜਾਵੇ ਇਹਨਾਂ ਦਾ। ਜੇ ਅਸੀਂ ਦੋ ਸੀਜ਼ਨ ਨਾ ਨਾ ਜਾਈਏ, ਭੁੱਖੇ ਮਰ ਜਾਊਂਗੇ।
ਕੀ ਨਾਂ ਜੀ ਤੁਹਾਡਾ?
ਬਾਲ ਕ੍ਰਿਸ਼ਨ ਜੀ।
ਬਾਲ ਕ੍ਰਿਸ਼ਨ ਜੀ, ਕਈ ਵਾਰੀ ਇਹ ਕਹਿ ਦਿੱਤਾ ਜਾਂਦਾ ਵੀ ਇਹ ਸਿੱਖ ਆ ਜਿਹੜੇ, ਇਹਨਾਂ ਨੂੰ ਬੋਲਣ ਦੀ ਤਮੀਜ਼ ਨਹੀਂ, ਇਹ ਕਰਦੀ ਇੱਦਾਂ ਹੈ, ਇਹ ਹੁੜਦੁੰਗਬਾਜ਼ ਆ ਜੀ, ਇਹਨਾਂ ਦੇ ਹਾਲਾਤ ਇੱਦਾਂ, Punjab 'ਚ ਵੀ ਐਂ ਕਰਦੇ ਆ। ਤੁਸੀਂ ਤਾਂ ਬਾਲ ਕ੍ਰਿਸ਼ਨ ਜੀ, ਤੁਹਾਡੇ ਨਾਲ ਵੀ ਕਦੀ ਇੱਦਾਂ ਹੋਇਆ Himachal 'ਚ?
ਬਹੁਤ ਵਾਰੀ ਹੋਇਆ ਜੀ, ਉੱਥੇ ਬਹੁਤ ਧੱਕਾ ਹੁੰਦਾ ਜੀ।
ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਬਹੁਤ ਸਾਰੀਆਂ ਆਵਾਜ਼ਾਂ ਆਈਆਂ Punjab ਦੇ ਵਿੱਚੋਂ, ਕੋਈ ਕਹਿੰਦੇ ਬਾਈਕਾਟ ਕਰ ਦਿਓ, Punjabi ਉੱਥੇ ਕੀ ਕਰਨ ਜਾਂਦੇ ਆ, Punjabi ਵੀ ਤਾਂ ਛਿੱਤਰ ਖਾਣ ਦੇ ਆਦੀ ਹੋ ਕੇ ਮੁੜ ਮੁੜ ਕੇ ਪਹਾੜ ਨੂੰ ਚੜ੍ਹਦੇ, ਕਹਿੰਦੇ ਆਪਣੇ ਹੋਰ ਪਾਸੇ ਚੱਲੋਗੇ, ਤੇ ਤੁਸੀਂ ਕੀ ਕਹਿੰਦੇ?
ਹੱਕ ਇਹ ਬਣਦਾ ਵੀ ਜਿਹੜੀ Himachal ਦੀ ਗੱਡੀ ਆਂਦੀ, ਉਹਦੇ ਨਾਲ ਵੀ ਇਹੀ ਵਰਤਾਵਾ ਹੋਵੇ, ਤਾਂ ਕਿ ਉਹਨਾਂ ਨੂੰ ਇਹ ਪਤਾ ਲੱਗੇ ਵੀ ਕਿਆ ਦਰਦ ਹੁੰਦਾ। ਸਾਡੇ ਇੱਕ ਬੰਦੇ ਨੂੰ ਉੱਠ ਕੇ ਵੀਹ ਪੰਜਾਹ ਬੰਦੇ ਨੇ ਥੱਪੜ ਮਾਰ ਦਿੰਦੇ ਆ, ਭੰਨ ਤੋੜ ਕਰ ਲੱਤ ਬਾਂਹ ਤੋੜਦੇ ਆ। ਜਦ ਅਸੀਂ ਤੋੜਾਂਗੇ ਫਿਰ ਉਹਨਾਂ ਨੂੰ ਪਤਾ ਲੱਗੂਗਾ।
ਕਿਵੇਂ ਦੇਖਦੇ ਹੋ ਬਾਈ ਜੀ? ਹੁਣ ਉੱਥੇ ਦੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਇਦਾਂ ਦੀ ਕੋਈ ਗੱਲ ਨਹੀਂ, ਜੇ ਕੋਈ ਹੋਇਆ, ਕੋਈ ਗਲਤੀ ਨਿਕਲਦੀ, ਕਾਰਵਾਈ ਕਰਾਂਗੇ, ਟੂਰਿਸਟ ਖੁੱਲ੍ਹ ਕੇ ਆਉਣ ਤੇ ਉੱਥੇ ਸਾਰੇ ਡਰਾਈਵਰ ਆਉਣ, ਸਾਰਿਆਂ ਵਾਸਤੇ ਜਿਹੜਾ ਹੈਗਾ ਉੱਥੇ ਕਾਨੂੰਨ ਇੱਕ ਤਰ੍ਹਾਂ ਦਾ ਹੋਊਗਾ, ਕਾਰਵਾਈ ਹੋਊ।
ਜਾਣੀਆਂ। ਮੈਂ Himachal ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਏ ਵੀ ਜਿੰਨੇ ਵੀ ਬੰਦੇ ਹੈਗੇ ਆ, ਆਪਣੇ ਆਪ ਨੂੰ ਬਾਜ ਆ ਜਾਵੇ, ਨਹੀਂ ਅਸੀਂ ਕੀਰਤਪੁਰ ਸਾਹਿਬ ਗੱਡੀਆਂ ਘੇਰ ਲੈਣੀਆਂ, ਉੱਥੋਂ ਇਹਨਾਂ ਨੂੰ ਆਉਣਾ ਔਖਾ ਹੋ ਜਾਣਾ, ਫਿਰ ਇਹਨਾਂ ਦੀਆਂ ਚੀਕਾਂ ਵੱਜਣੀਆਂ।
मनाली में ना ये अ, तीन चार दिन पहले हमारे यहाँ रोपड़ का ड्राइवर था जी, उसके साथ मार उस पे हमला हमला हो गया था। अच्छा जी। मार पिटाई हो गई थी, तो उसकी एम एल आर भी कटी थी हॉस्पिटल। अभी तक जो वहाँ का कंसर्न पुलिस स्टेशन है, मुकेश राठौड़ एस एच ओ है, अभी तक कोई केस रजिस्टर नहीं किया उन्होंने।
ਉਸ ਤੋਂ ਬਾਅਦ ਜੀ ਮੈਂ ਸਾਡੇ ਐਡਵੋਕੇਟ ਦਿਨੇਸ਼ ਚੱਡਾ ਜੀ, ਉਹਨਾਂ ਨੇ ਵੀ ਉੱਥੋਂ ਦੇ ਪ੍ਰਸ਼ਾਸਨ ਦੇ ਨਾਲ ਰਾਬਤਾ ਕਾਇਮ ਕਰਕੇ ਇਹ ਜਿਹੜਾ ਹੈ ਬਣਦੀ ਕਾਰਵਾਈ ਉਹਨਾਂ ਤੇ ਕਰਵਾਈ। ਪਰ ਹੁਣ ਪੁੱਤਾਂ ਨੂੰ ਦੱਸਾਂਗੇ ਵੀ ਜੇ ਹੁਣ ਅਗਲੀ ਵਾਰ ਐਦਾਂ ਕਿਸੇ ਨਾਲ ਡਰਾਈਵਰ ਨਾਲ ਪੰਗਾ ਲਿਆ ਨਾ ਸਾਡੇ ਨਾਲ, ਤਾਂ ਫਿਰ ਪਰਚਾ ਜਿਹੜਾ Punjab 'ਚ ਠੋਕਾਂਗੇ, ਚਾਹੇ ਸਾਨੂੰ ਹਾਈ ਕੋਰਟ ਤੱਕ ਜਾਣਾ ਪਵੇ। ਚੱਪਲਾਂ ਉਹਨਾਂ ਦੀਆਂ ਘਸਣੀਆਂ, ਸਾਡੀਆਂ ਨਹੀਂ ਘਸਣੀਆਂ, ਅਸੀਂ ਤਾਂ ਬੈਠੇ Punjab 'ਚ ਹੈ।
Punjab 'ਚ ਜਦੋਂ ਗਰਮੀਆਂ ਦੀ ਰੁੱਤ ਆਉਂਦੀ ਹੈ ਜਾਂ ਮੈਦਾਨੀ ਇਲਾਕੇ ਦੇ ਵਿੱਚ ਗਰਮੀ ਬਹੁਤ ਪੈਂਦੀ ਹੈ, ਤਾਂ ਫਿਰ ਲੋਕ ਸੋਚਦੇ ਆ ਕਿ ਠੰਡੀ ਜਗ੍ਹਾ ਪਹਾੜਾਂ ਦੇ ਵਿੱਚ ਜਾਈਏ। ਪਹਾੜਾਂ 'ਚ ਜਾਣ ਦੇ ਲਈ ਜਿੱਥੇ ਬਹੁਤ ਸਾਰੇ ਲੋਕ ਆਪਣੇ ਸਾਧਨਾਂ ਦੇ ਉੱਤੇ ਜਾਂਦੇ ਆ, ਤਾਂ ਇਸ ਦੇ ਨਾਲ ਟੈਕਸੀਆਂ ਕਿਰਾਏ ਦੇ ਉੱਤੇ ਕਰਕੇ ਬਹੁਤ ਸਾਰੇ ਲੋਕ ਪਹਾੜਾਂ ਵੱਲ ਜਾਂਦੇ ਆ, ਜਿਨ੍ਹਾਂ ਨੂੰ ਫਿਰ ਲੈ ਕੇ ਸਾਡੇ ਡਰਾਈਵਰ ਭਰਾ ਆਪਣੀਆਂ ਗੱਡੀਆਂ ਦੇ ਵਿੱਚ ਵਿੱਚ ਬਿਠਾ ਕੇ ਪਹਾੜਾਂ ਦਾ ਰੁੱਖ ਕਰਦੇ ਆ। ਪਰ ਬੀਤੇ ਦਿਨੀ ਪਹਾੜਾਂ ਵੱਲ ਜਾਣ ਵਾਲਿਆਂ ਦੇ ਨਾਲ ਬਹੁਤ ਕੁਝ ਅਜਿਹਾ ਵਾਪਰਿਆ ਜਿਸ ਨੇ ਟੂਰਿਜ਼ਮ ਦੇ ਉੱਤੇ ਸਵਾਲ ਖੜੇ ਕੀਤੇ ਕਿ ਕੀ ਹੁਣ ਪਹਾੜਾਂ ਤੇ ਘੁੰਮਣ ਜਾਣਾ ਸੇਫ ਵੀ ਹੈਗਾ, ਕੀ ਉੱਥੇ ਜਾਣਾ ਹੁਣ ਚਾਹੀਦਾ ਕਿ ਨਹੀਂ। ਬਹੁਤ ਸਾਰੇ ਬਾਈਕਾਟ ਦੇ ਵੀ ਸੱਦੇ ਦਿੱਤੇ ਗਏ ਕਿ Himachal ਵੱਲ ਤਾਂ ਹੁਣ ਜਾਣ ਦਾ ਬਾਈ ਕੋਈ ਫਾਇਦਾ ਨਹੀਂ, ਬਾਈਕਾਟ ਹੀ ਕਰ ਦਿੱਤਾ ਜਾਵੇ। ਅਜਿਹੀਆਂ ਪੋਸਟਾਂ ਘੁੰਮੀਆਂ। ਜੋ ਵੀਰ ਪ੍ਰਭਾਵਿਤ ਹੋਏ ਇਹਨਾਂ ਚੀਜ਼ਾਂ ਤੋਂ, ਜੋ ਘਟਨਾਵਾਂ ਉੱਥੇ ਵਾਪਰੀਆਂ, ਉਹਨਾਂ ਦੇ ਵਿੱਚੋਂ ਇੱਕ ਘਟਨਾ ਹੁੰਦੀ ਹੈ ਕਿ ਰੋਪੜ ਦੇ ਇੱਕ ਡਰਾਈਵਰ ਹੈ ਜਿਨ੍ਹਾਂ ਦੇ ਨਾਲ ਉੱਥੇ ਕੁੱਟਮਾਰ ਹੁੰਦੀ ਹੈ ਤੇ ਕੁੱਟਮਾਰ ਤੋਂ ਬਾਅਦ ਇਹ ਸਾਰੀ ਯੂਨੀਅਨ ਜਿਹੜੀ ਹੈਗੀ ਹੈ ਇਕੱਠੀ ਹੋਈ ਹੈ। ਸੋ ਗੱਲਬਾਤ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਤੁਹਾਡੇ ਨਾਲ ਉਹ ਕੁੱਟਮਾਰ ਹੁੰਦੀ ਹੈ ਉੱਥੇ, ਤੁਹਾਡੀ ਵੀਡੀਓ ਇੱਕ ਸਾਹਮਣੇ ਆਉਂਦੀ ਹੈ, ਤੁਸੀਂ ਦੱਸਦੇ ਹੋ ਕਿ ਮੈਨੂੰ ਇੱਥੇ ਕੁੱਟਿਆ ਗਿਆ ਰਾੜਾਂ ਦੇ ਨਾਲ। ਕੀ ਮਸਲਾ ਹੋਇਆ ਸੀ, ਕਿੱਥੇ ਗਏ ਸੀ, ਕੀ ਸਾਰੀ ਗੱਲਬਾਤ ਸੀ?
ਸਰ, ਮੈਂ ਬਾਰਾਂ ਤਰੀਕ ਨੂੰ ਮਨਾਲੀ ਇੰਟਰ ਕਰ ਗਿਆ ਸੀ ਸ਼ਿਮਲੇ ਤੋਂ ਜੀ।
ਜੀ।
ਤੇਰਾਂ ਤਰੀਕ ਨੂੰ ਜਿੱਦਾਂ ਆਪਾਂ ਲੋਕਲ ਸਾਈਟ ਸੀਨ ਕਰਾਉਂਦੇ ਆ ਜੀ, ਉਹ ਕਰਾਉਣ ਮੈਂ ਜਾ ਰਿਹਾ ਸੀ, ਹੜਿੰਬਾ ਟੈਂਪਲ ਗਿਆ ਹੋਇਆ ਸੀ ਜੀ।
ਜੀ।
ਹੜਿੰਬਾ ਟੈਂਪਲ ਰਸਤੇ ਵਿੱਚ ਮਤਲਬ ਕਿ ਸ- ਸਾਨੂੰ ਜਾਮ ਲੱਗਿਆ ਹੋਇਆ ਸੀ। ਜਾਮ 'ਚ ਗੱਡੀ ਸਾਡੀ ਖੜੀ ਤੇ ਤੇ ਸਾਹਮਣੇ ਵਾਲੀਆਂ ਗੱਡੀਆਂ ਜਾ ਰਹੀਆਂ ਸੀ। ਸਾਹਮਣੇ ਵਾਲੀ ਲਾਈਨ ਕਲੀਅਰ ਹੋਣ ਤੋਂ ਬਾਅਦ ਜਦੋਂ ਸਾਡੀ ਲਾਈਨ ਸਟਾਰਟ ਹੋਈ ਹੈ ਜੀ, ਪਿੱਛੇ ਤੋਂ ਸਰ ਇੱਕ ਲੋਕਲ ਮਨਾਲੀ ਦਾ ਹੀ ਹੈਗਾ ਸੀ ਉਹ, ਤਾਂ ਬਾਈਕ ਲੈ ਕੇ ਆਇਆ ਜੀ। ਅੱਗੇ ਤੋਂ ਗੱਡੀ ਆਉਣ ਦੀ ਵਜ੍ਹਾ ਕਰਕੇ ਉਸ ਲੈਫਟ ਸਾਈਡ ਮਤਲਬ ਕਿ ਲਾਈਨ 'ਚ ਆਉਣਾ।
ਰੋਂਗ ਸਾਈਡ ਤੋਂ ਹੋ ਕੇ।
ਹਾਂਜੀ ਹਾਂਜੀ, ਤਾਂ ਉਹਨੂੰ ਉੱਥੇ ਥਾਂ ਨਹੀਂ ਮਿਲੀ ਹੈਗੀ ਸਿਰਫ ਲਾਈਨ 'ਚ ਆਉਣ ਨੂੰ।
ਹੂੰ
ਉਹੀ ਵਜ੍ਹਾ ਕਰਕੇ ਉਹਨੇ ਮੇਰੇ ਨਾਲ ਪਹਿਲੇ ਗਾਲੀ ਗਲੋਚ ਕਰੀ ਜੀ, ਉਸ ਤੋਂ ਬਾਅਦ ਹੱਥੋਂ ਪਾਈ ਕਰਕੇ ਮੇਰੇ ਨਾਲ ਕੁੱਟਮਾਰ ਬਹੁਤ ਜ਼ਿਆਦਾ ਕੀਤੀ ਜੀ।
ਹੂੰ ਇੱਕੇ ਬੰਦੇ ਨੇ ਜੀ?
ਸਰ, ਉਸ ਟਾਈਮ ਮੋਟਰਸਾਈਕਲ 'ਤੇ ਤਿੰਨ ਬੰਦੇ ਸੀ ਜੀ।
ਤਿੰਨ ਬੰਦੇ ਸੀ, ਟ੍ਰਿਪਲਿੰਗ ਕਰ ਰਹੇ ਸੀ ਉਹ?
ਹਾਂਜੀ।
ਅੱਛਾ।
ਤੇ ਉਸ ਤੋਂ ਬਾਅਦ ਜਿੱਦਾਂ ਮਤਲਬ ਕਿ ਮੇਰੇ ਨਾਲ ਹੱਥੋਂ ਪਾਈ ਹੁੰਦੇ ਦਾ, ਤਾਂ ਤਿੰਨ ਚਾਰ ਬੰਦੇ ਹੋਰ ਪਿੱਛੋਂ ਰ- ਲੋਹੇ ਦੀਆਂ ਰਾੜਾਂ ਲੈ ਕੇ ਉੱਥੇ ਆ ਗਏ ਜੀ। ਉਹ
ਉਹ ਉਹਨਾਂ ਦੇ ਸਾਥੀ ਸੀ ਜਾਂ ਉਹਨਾਂ ਨੇ ਬੁਲਾਏ ਜਾਂ ਕਿੱਦਾਂ ਕੀ ਹੁੰਦਾ?
ਬੁਲਾਏ ਸੀ ਜੀ ਉਹਨਾਂ ਨੇ।
ਅੱਛਾ, ਨਾਲ ਦੀ ਨਾਲ ਹੀ ਬੁਲਾ ਲਏ।
ਹਾਂਜੀ, ਉਸ ਤੋਂ ਬਾਅਦ ਉਹਨਾਂ ਨੂੰ ਮੈਂ ਦੇਖ ਕੇ ਮਤਲਬ ਕਿ ਨੀਚੇ ਇੱਕ ਪੁਲਿਸ ਅਫਸਰ ਸੀ ਜਿਹੜੇ ਟ੍ਰੈਫਿਕ ਕੰਟਰੋਲ ਕਰਦੇ ਆ ਜੀ, ਮੈਂ ਉਹਨਾਂ ਵੱਲ ਭੱਜਿਆ ਜੀ ਨੀਚੇ। ਘੱਟੋ ਘੱਟ ਮੈਂ ਪੰਜ ਸੌ ਮੀਟਰ ਤੋਂ ਵੱਧ ਹੀ ਨੀਚੇ ਭੱਜ ਕੇ ਉਹਨਾਂ ਕੋਲ ਪਹੁੰਚਿਆ ਜੀ, ਤੇ ਉੱਥੇ ਉਹਨਾਂ ਨੇ ਉਹਨਾਂ ਦੇ ਸਾਹਮਣੇ ਵੀ ਮੇਰੇ ਨਾਲ ਕੁੱਟਮਾਰ ਕੀਤੀ ਜੀ ਜਦ।
ਪੁਲਿਸ ਦੇ ਸਾਹਮਣੇ ਤੁਹਾਡੇ ਨਾਲ ਕੁੱਟਮਾਰ ਹੋਈ ਆ?
ਹਾਂਜੀ ਸਰ। ਫਿਰ ਉਸ ਤੋਂ ਬਾਅਦ ਮਤਲਬ ਕਿ ਉਹਨਾਂ ਨੇ ਕੈਮਰਾ ਕੱਢਿਆ ਜਦੋਂ ਪੁਲਿਸ ਵਾਲੇ ਅਧਿਕਾਰੀ ਨੇ ਜੀ, ਫਿਰ ਉਹ ਉੱਥੋਂ ਭੱਜੇ। ਫਿਰ ਉਹ ਪੁਲਿਸ ਵਾਲੇ ਜੋ ਸਰ ਹੈਗੇ ਸੀ ਉਸ ਉਸ ਟਾਈਮ ਉੱਥੇ, ਉਹਨਾਂ ਨੇ ਫਿਰ ਮੈਨੂੰ ਨੀਚੇ ਥਾਣੇ 'ਚ ਭੇਜਿਆ ਜੀ।
ਉਹਨਾਂ ਨੇ ਤੁਹਾਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਮੌਕੇ ਤੇ?
ਹਾਂਜੀ ਸਰ, ਉਹਨਾਂ ਨੇ ਕੋ- ਕੋਸ਼ਿਸ਼ ਕੀਤੀ ਆ, ਲੇਕਿਨ ਉਹ ਲੋਕਲ ਇੰਨੇ ਜ਼ਿਆਦਾ ਹੈਵੀ ਹੋ ਚੁੱਕੇ ਸੀ ਜੀ ਇਕੱਠੇ ਹੋ ਕੇ, ਉਹਨਾਂ ਨੇ ਉਹਨਾਂ ਦੀ ਵੀ ਗੱਲ ਕੋਈ ਨਹੀਂ ਸੁਣੀ ਹੈਗੀ ਜੀ।
ਪੁਲਿਸ ਦੀ ਵੀ ਕੋਈ ਗੱਲ ਨਹੀਂ ਸੁਣੀ?
ਨਹੀਂ ਜੀ।
ਤੇ ਹੁਣ ਇਹ ਘਟਨਾ ਜਿਹੜੀ ਸਾਰੀ ਤੁਹਾਡੇ ਨਾਲ ਹੁੰਦੀ ਹੈ, ਇਹਦੇ ਵਿੱਚ ਪੁਲਿਸ ਬਾਅਦ ਚ ਕਾਰਵਾਈ ਕੀ ਕਰਦੀ ਹੈ? ਅਕਸਰ ਲੜਾਈਆਂ ਬਾਈ ਬਹੁਤ ਥਾਵਾਂ ਤੇ ਹੋ ਜਾਂਦੀਆਂ, ਤਾਂ ਉਸ ਦੇ ਬਾਅਦ ਕਾਰਵਾਈ ਹੁੰਦੀ ਹੈ, ਪਰਚਾ ਦਰਜ ਹੁੰਦਾ ਹੈ, ਉਹ ਪ੍ਰਕਿਰਿਆ ਕਿੱਦਾਂ ਚੱਲਦੀ ਹੈ?
ਸਰ, ਉਹਨਾਂ ਨੇ ਫਿਰ ਮੈਨੂੰ ਮੈਡੀਕਲ ਵਾਸਤੇ ਸਿਵਲ ਹਸਪੀਟਲ ਮਨਾਲੀ ਭੇਜਿਆ ਜੀ। ਮਨਾਲੀ ਤੋਂ ਦੂਜਾ ਦਿਨ ਕੁਛ ਸਿਟੀ ਸਕੈਨ ਹੈੱਡ ਦੇ ਤੇ ਰੀੜ੍ਹ ਦੀ ਹੱਡੀ ਦੇ ਹੋਣੇ ਸੀ ਜੀ, ਉਹ ਫਿਰ ਉਹ ਕਰਵਾਉਣ ਵਾਸਤੇ ਮੈਨੂੰ ਦੂਜਾ ਦਿਨ ਕੁੱਲੂ ਭੇਜਿਆ ਗਿਆ। ਮੈਂ ਉੱਥੇ ਇੱਕ ਰਾਤ ਐਡਮਿਟ ਵੀ ਰਿਹਾ ਜੀ ਮਨਾਲੀ ਹਸਪੀਟਲ 'ਚ। ਜਦੋਂ ਦੂਜਾ ਦਿਨ ਸਰ ਮਤਲਬ ਅਸੀਂ ਉੱਥੇ ਸਕੈਨ ਕਰਾਉਣ ਵਾਸਤੇ ਜਾ ਰਹੇ ਸੀ, ਤਾਂ ਜਿਹੜਾ ਮੇਨ ਦੋਸ਼ੀ ਸੀ, ਜਿਹਦੇ ਨਾਲ ਇਹ 'ਚ ਸਾਰਾ ਝਗੜਾ ਸਟਾਰਟ ਹੋਇਆ ਜੀ, ਜਿਹਨੇ ਕੁੱਟਮਾਰ ਕਰੀ ਮੇਰੇ ਨਾਲ ਹੀ, ਤਾਂ ਉਹ ਆਪਣੀ ਫੈਮਿਲੀ ਨੂੰ ਲੈ ਕੇ ਉੱਥੇ ਸੁਬਾਹ ਪਹੁੰਚਿਆ ਬਈ ਤੁਸੀਂ ਕੰਪਰੋਮਾਈਜ਼ ਕਰੋ ਸਾਡੇ ਨਾਲ।
ਅੱਛਾ,
ਹਾਂਜੀ, ਤੇ ਉਹਦੇ ਮੱਦੇਨਜ਼ਰ ਮਤਲਬ ਕਿ ਉਹ ਤੋਂ ਬਾਅਦ ਛੁੱਟੀਆਂ ਆ ਗਈਆਂ। ਸੈਚਰਡੇ ਨੂੰ ਡਾਕਟਰ ਛੁੱਟੀ ਤੇ ਸੀ ਜੀ, ਜਿਨ੍ਹਾਂ ਨੇ ਮੈਡੀਕਲ ਦੀ ਰਿਪੋਰਟ ਲਿਖ ਕੇ ਦੇਣੀ ਸੀ। ਐਤਵਾਰ ਤੇ ਸੋਮਵਾਰ ਦੀ ਛੁੱਟੀ ਆ ਗਈ ਜੀ। ਉਹਦੇ ਬਾਅਦ ਹੁਣ ਬੁੱਧਵਾਰ ਨੂੰ ਸਾਡੀ ਐਫ ਆਈ ਆਰ ਦਰਜ ਹੋਈ ਹੈ ਜੀ।
ਹੋ ਗਈ ਜਿੱਦਾਂ ਸੌਖੇ ਹੋ ਗਈ ਸੀ ਆਰਾਮ ਦੇ ਨਾਲ?
ਹਾਂਜੀ ਸਰ। ਸਰ ਦੇਖੋ, ਇਹ ਸਰਕਾਰੀ ਕੰਮ ਆ, ਥੋੜ੍ਹਾ ਮਤਲਬ ਕਿ ਜੋ ਵੀ ਹੋਇਆ ਦਿੱਕਤ ਦਾ ਸਾਹਮਣਾ ਸਾਨੂੰ ਕਰਨਾ ਪਿਆ ਹੀ ਹੈ ਜੀ। ਹਾਂਜੀ।
ਹੁਣ ਸਰਦਾਰ ਸਾਹਿਬ, ਤੁਸੀਂ ਇਹ ਜਿਹੜੀ ਇੱਥੇ ਹੈਗੀ ਆ ਯੂਨੀਅਨ ਬਣਾਈ ਹੋਈ ਆ, ਇਹਦੇ ਵੱਲੋਂ ਫਿਰ ਹੁਣ ਇਕੱਠੇ ਹੋਣ ਦਾ ਕੀ ਮਤਲਬ ਹੈ, ਤੁਹਾਡਾ ਮਕਸਦ ਕੀ ਆ, ਕੀ ਕੀ ਕਹਿਣਾ ਚਾਹੋਗੇ? ਉਹ ਕਹਿੰਦੇ ਵੀ ਕੁੱਟਮਾਰ ਹੋਈ, ਇਹਦੇ ਵਿੱਚ ਤੁਸੀਂ ਦੇਖਦੇ ਹੋ ਵੀ ਸਾਰਿਆਂ ਦਾ ਦੋਸ਼ ਆ ਜਾਂ ਪੂਰੀ ਸਟੇਟ ਦਾ ਦੋਸ਼ ਹੈ ਜਾਂ ਸਾਰੇ ਡਰਾਈਵਰਾਂ, ਸਾਰੇ ਲੋਕਾਂ ਦਾ ਦੋਸ਼ ਹੈ? ਲੜਾਈਆਂ ਅਕਸਰ ਹੋ ਜਾਂਦੀਆਂ ਤੇ ਉਸ ਤੋਂ ਬਾਅਦ ਕਾਨੂੰਨ ਹੁੰਦਾ ਅੱਗੇ।
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਵਾਲੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੀ ਸਾਡੇ ਸਮੇਂ-ਸਮੇਂ ਸਿਰ ਨਾ ਆਵਾਜ਼ ਚੱਕ ਕੇ ਉੱਪਰ ਸਰਕਾਰਾਂ ਤੱਕ ਪਹੁੰਚਾਉਂਦੇ। ਉਹ ਜਿਹੜੇ ਇੱਦਾਂ ਦੇ ਸ਼ਰਾਰਤੀ ਅਨਸਰ, ਮੈਂ ਇਹ ਕਹਿ ਸਕਦਾ ਕਿ ਪੂਰੇ Himachal ਦੇ ਵਿੱਚ ਆਪਾਂ ਸ਼ਿਮਲਾ ਲਾ ਲਓ, ਧਰਮਸ਼ਾਲਾ ਲਾ ਲਓ ਜਾਂ ਡਲਹੌਜੀ, ਕਿਤੇ ਵੀ ਆਪਾਂ ਜਾਂਦੇ ਹਾਂ, ਅੱਜ ਤੱਕ ਇੱਦਾਂ ਦੀ ਕਦੇ ਘਟਨਾ ਹੋਈ ਨਹੀਂ ਹੈ। ਆ ਪਿੱਛੇ ਧਰਮਸ਼ਾਲਾ ਦੇ ਵਿੱਚ ਵੀ ਜਿਹੜਾ ਐਨ ਆਰ ਆਈ ਜੋੜੇ ਦੇ ਉੱਪਰ ਆਪਣਾ ਘੁੰਮਣ ਗਏ ਸੀ, ਸਪੈਨਿਸ਼ ਜੋੜਾ ਗਿਆ ਸੀ, ਖਜਿਆਰ ਗਏ ਸੀ, ਉਹਨਾਂ ਦੇ ਉੱਤੇ ਵੀ ਜਿਹੜਾ ਸ਼ਰਾਰਤੀ ਅਨਸਰ, ਸ਼ਰਾਰਤੀ ਅਨਸਰ ਆਪਾਂ ਇਹ ਕਹਿ ਸਕਦੇ ਜਿਨ੍ਹਾਂ ਦਾ ਮਤਲਬ ਇੱਕ ਨਾ ਬਈ ਜਿਹੜਾ ਇੱਕ ਕੁੱਤਾ ਹੈ ਉਹ ਵੀ ਆਪਣਾ ਪਿੰਜਰੇ ਦਾ ਕਹਿੰਦਾ ਸ਼ੇਰ ਹੁੰਦਾ, ਜਿਹਦਾ ਕਹਿੰਦਾ ਚੂਹਾ ਵੀ ਆਪਣੀ ਰੋੜ ਦੇ ਉੱਪਰ ਸ਼ੇਰ ਹੁੰਦਾ, ਉਹਨਾਂ ਦਾ ਉਹ ਮਤਲਬ ਹੈ ਉਹ ਨਹੀਂ ਥੱਲੇ ਤਾਂ ਕਦੇ ਆਉਣਾ ਨਹੀਂ ਹੈ।
ਖਜਿਆਰ 'ਚ
ਉਹ ਜਿਹੜੇ ਵੀਰ ਸਾਡੇ ਟੈਕਸੀਆਂ ਚਲਾਉਂਦੇ ਐ, ਚੰਡੀਗੜ੍ਹ ਜਾਂਦੇ ਆ, ਦਿੱਲੀ ਜਾਂਦੇ ਆ, ਸਾਡੇ ਨਾਲ ਚੰਗੇ ਮਿਲਦੇ ਵਰਤਦੇ ਐ।
ਜਿਹੜੇ ਉਧਰੋਂ ਥੱਲੇ ਆਉਂਦੇ ਡਰਾਈਵਰ ਉਧਰ ਦੇ,
ਜਿਹੜੇ Himachal ਤੋਂ ਥੱਲੇ ਆਉਂਦੇ ਆ, ਉਹਨਾਂ ਨਾਲ ਕਦੇ ਇੱਦਾਂ ਦੀ ਕੋਈ ਗੱਲਬਾਤ ਨਹੀਂ। ਸਾਡੇ ਨਾਲ ਬਹੁਤ ਵਧੀਆ ਹੁੰਦਾ ਵਤੀਰਾ ਹੈ ਉਹਨਾਂ ਦਾ, ਬਹੁਤ ਵਧੀਆ ਸਾਡੇ ਨਾਲ ਮਿਲਦੇ ਵਰਤਦੇ ਆ, ਕਦੇ ਇੱਦਾਂ ਨਹੀਂ ਅੱਜ ਤੱਕ ਕੋਈ ਗੱਲਬਾਤ ਨਹੀਂ ਹੋਈ। ਇਹ ਲਗਾਤਾਰ ਹੀ Himachal ਦੇ ਵਿੱਚ ਹੁਣ ਤੁਹਾਨੂੰ ਦੇਖਣ ਨੂੰ ਚਾਰ ਪੰਜ ਘਟਨਾ ਇੱਦਾਂ ਦੀਆਂ ਹੋ ਗਈਆਂ। ਉਹਦੇ ਵਿੱਚ ਸਾਡਾ ਵੀਰ ਭੁਪਿੰਦਰ ਸਿੰਘ, ਸਾਡਾ ਆਜ਼ਾਦ ਟੈਕਸੀ ਯੂਨੀਅਨ Punjab ਹੈ, ਉਹਦੇ ਵਿੱਚੋਂ ਸਾਡੀ ਰੋਪੜ ਜ਼ਿਲ੍ਹੇ ਦੀ ਕਮੇਟੀ ਦਾ ਇਹ ਮੈਂਬਰ ਹੈ, ਇਹਦੇ ਨਾਲ ਉੱਥੇ ਕੁੱਟਮਾਰ ਹੋਈ। ਦੇਖੋ, ਸੋਚਣ ਵਾਲੀ ਗੱਲ ਹੈ, ਅਸੀਂ ਲੱਖਾਂ ਰੁਪਈਆਂ ਦੀਆਂ ਗੱਡੀਆਂ ਲੈ ਕੇ, ਘੱਟੋ ਘੱਟ ਜੇ ਮੈਂ ਗੱਲ ਕਰਾਂ ਪੱਚੀ ਤੋਂ ਤੀਹ ਲੱਖ ਦੀ ਗੱਡੀ ਲੈ ਕੇ ਆਪਾਂ Himachal ਜਾਂਦੇ ਹਾਂ। ਪਹਿਲਾਂ ਸਟੇਟ ਨੂੰ ਟੈਕਸ ਦਿੰਦੇ ਆ ਐਂਟਰ ਕਰਨ ਦਾ, ਛੇ ਸੌ ਰੁਪਈਆ ਸਟੇਟ ਨੂੰ ਟੈਕਸ ਦਈਏ। ਉਸ ਤੋਂ ਬਾਅਦ Himachal ਐਂਟਰ ਕਰਨ ਦੀ ਪਰਚੀ ਅਲੱਗ ਦਿੰਦੇ, ਮਨਾਲੀ ਐਂਟਰ ਕਰਨ ਦੀ ਫਿਰ ਤਿੰਨ ਸੌ ਦੀ ਪਰਚੀ ਆਪਾਂ ਅਲੱਗ ਦਿੰਦੇ ਹਾਂ। ਉਸ ਤੋਂ ਉੱਪਰ ਆਪਾਂ ਨੇ ਰੋਹਤਾਂਗ ਜਾਣਾ, ਉੱਥੇ ਫਿਰ ਛੇ ਸੌ ਦੀ ਜਿਹੜੀ ਆ ਸਾਨੂੰ ਪਰਮਿਸ਼ਨ ਲੈ ਕੇ ਤਾਂ ਸਾਨੂੰ ਉੱਪਰ ਜਾਣ ਦਿੰਦੇ। ਜਦ ਕਿ ਜਿਹੜੀ ਗੱਡੀ ਰੋਹਤਾਂਗ ਜਾਂਦੀ, ਇਹਨਾਂ ਦੀ ਟੋਟਲ ਗੱਡੀ ਦਾ ਜਿਹੜਾ ਇਹਨਾਂ ਨੂੰ ਪਰਮਿਸ਼ਨ ਮਿਲਦੀ ਬਾਰਾਂ ਸੌ ਗੱਡੀ ਦੀ ਪਰਮਿਸ਼ਨ ਹੈ। ਜੇ ਆਪਾਂ ਉੱਥੇ ਜਾ ਕੇ ਦੇਖੀਏ ਤਾਂ ਗੱਡੀ ਉੱਥੇ ਘੱਟੋ ਘੱਟ ਨਹੀਂ ਦਸ ਪੰਦਰਾਂ ਹਜ਼ਾਰ ਗੱਡੀ ਜਿਹੜੀ ਉੱਥੇ ਪੁੱਜੀ ਵੀ ਹੁੰਦੀ, ਸਾਰੀ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਨਾਲ।
ਹੁਣ ਪਰ ਤੁਸੀਂ ਕਹਿੰਦੇ ਹੋ ਵੀ ਅਸੀਂ ਟੈਕਸ ਦੇ ਕੇ ਜਾਂਦੇ ਹਾਂ, ਅਸੀਂ ਪਰਚੀ ਕਟਾ ਕੇ ਜਾਂਦੇ ਹਾਂ, ਅਸੀਂ ਗੌਰਮੈਂਟ ਨੂੰ ਬਹੁਤ ਕੁਝ ਕਰਦੇ ਹਾਂ, ਫਿਰ ਅਸੀਂ ਉੱਥੇ ਜਾਂਦੇ ਹਾਂ। ਪਰ ਅਗਲੇ ਹੁਣ ਜਦੋਂ ਉੱਥੇ ਖਬਰਾਂ ਚੱਲਦੀਆਂ ਤਾਂ ਕਮੈਂਟਾਂ ਦੇ ਵਿੱਚ ਉੱਤੇ ਉੱਤੇ ਲੋਕ ਜਿਹੜੇ ਹੈਗੇ ਆ ਉਹ ਫਿਰ ਇਹ ਕਹਿੰਦੇ ਆ ਵੀ ਆਓ ਉੱਥੇ ਆਉਂਦੇ ਹੋ ਪਰ ਆਪਣੀ ਜ਼ਬਾਨ ਸੰਭਾਲ ਕੇ ਆਓ, ਤੁਸੀਂ ਆਉਂਦੇ ਹੋ ਉੱਥੇ ਗਾਲ ਗਾਲੀ ਗਲੋਚ ਕਰਦੇ ਹੋ, ਹੁੜਦੰਗਬਾਜ਼ੀ ਕਰਦੇ ਹੋ, ਤੁਸੀਂ ਆ ਕੇ ਤੁਸੀਂ ਹੈ ਹੀ ਸੁਭਾਅ ਦੇ ਇੱਦਾਂ ਦੇ, ਫਿਰ ਤੁਸੀਂ ਛਿੱਤਰ ਇਸ ਕਰਕੇ ਖਾਂਦੇ ਆ, ਇੱਦਾਂ ਦੀ ਗੱਲਾਂ ਉਹ ਲਿਖਦੇ ਆ ਜੀ।
ਦੇਖੋ ਜੀ, ਪਿੱਛੇ ਕੰਗਣਾ ਰਣੌਤ ਦਾ ਇੱਕ ਥੱਪੜ ਵੱਜਿਆ ਸੀ ਤੇ ਕੰਗਣਾ ਰਣੌਤ ਦਾ ਇੱਕ ਬਿਆਨ ਆਇਆ ਸੀ ਕਿ Punjab ਮੇਂ ਉਗਰਵਾਦ ਔਰ ਆਤੰਕਵਾਦ ਵੱਧ ਰਹਾ ਹੈ। ਹੁਣ ਤੁਸੀਂ Himachal ਦੇ ਵਿੱਚ ਦੇਖੋ ਵੀ ਕਿੰਨਾ ਕੁ ਆਤੰਕਵਾਦ ਨਾਲੇ ਉਗਰਵਾਦ ਹੈ। ਤੁਸੀਂ ਇੱਕ ਬੰਦੇ ਨੂੰ, ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਇੱਕ ਗੱਲ ਦੱਸਣੀ ਚਾਹੁੰਦਾ, ਤੁਸੀਂ ਇੱਕ ਬੰਦੇ ਨੂੰ ਪੰਜਾਹ ਪੰਜਾਹ ਬੰਦੇ ਇਕੱਠੇ ਹੋ ਕੇ ਪੈਂਦੇ ਹੋ, ਇਹ ਕੋਈ ਮਰਦਾਂ ਵਾਲੀ ਗੱਲ ਨਹੀਂ ਹੈਗੀ, ਇਹ ਗਿੱਦੜਾਂ ਵਾਲਾ ਕੰਮ ਹੁੰਦਾ ਹੈ। ਜੇ ਤਾਂ ਹੈਗਾ ਸਕੇ ਪੇ ਦੇ ਪੁੱਤ ਤਾਂ ਸਿੱਧੇ ਹੋ ਕੇ ਹਿੱਕ ਦੇ ਵਿੱਚ ਵੱਜੋ, ਕੱਲੇ ਦੇ ਨਾਲ ਕੱਲਾ ਆ ਕੇ ਟੱਕਰੋ, ਫਿਰ ਤੁਹਾਨੂੰ ਦੱਸਾਂਗੇ ਵੀ ਕਿਸ ਭਾਅ ਪੈਂਦੀ। ਜਦ ਅਸੀਂ ਲੰਗਰ ਲਾਣੇ ਜਾਣਦੇ ਹਾਂ ਨਾ, ਤਾਂ ਅਸੀਂ ਜੁੱਤੀ ਬਾਣੀ ਵੀ ਜਾਣਦੇ ਹਾਂ। ਸਾਡਾ ਸੁਭਾਅ ਹੈ, ਪਹਿਲਾਂ ਤਾਂ ਅਸੀਂ ਛੇੜਦੇ ਨਹੀਂ, ਪਹਿਲਾਂ ਤਾਂ ਅਸੀਂ ਬੋਲਦੇ ਨਹੀਂ, ਪਰ ਜਦ ਆਪਾਂ ਬੋਲਣ ਲੱਗੇ ਤਾਂ ਪਿੱਛਾ ਨਹੀਂ ਹਟਦੇ ਅਸੀਂ। ਤਾਂ ਫਿਰ ਤੁਹਾਨੂੰ ਪਤਾ ਫਿਰ ਸਿੱਖ ਕੌਮ ਨੇ ਕਿੰਨੀਆਂ ਕਿੰਨੀਆਂ ਜੰਗਾਂ ਲੜਾਈਆਂ ਲੜੀਆਂ ਹੋਈਆਂ ਹੈ।
ਪਰ ਤੁਸੀਂ ਚਾਹੁੰਦੇ ਹੋ ਇਹ ਵੀ ਇਦਾਂ ਦੇ ਵਿਵਾਦ ਹੋਣ? ਤੁਸੀਂ ਤਾਂ ਜਾਣਾ ਉੱਥੇ, ਇਹ ਤੁਹਾਡੀ ਇੱਛਾ ਹੁੰਦੀ ਆ ਵੀ ਉੱਥੇ ਜਾਓ ਤੇ ਉੱਥੇ ਲੜੋ, ਕਿਸੇ ਦੇ ਗਲ ਪਾਓ, ਤੁਹਾਡੇ ਨਾਲ ਕਿਸੇ ਦਾ ਝਗੜਾ ਹੋਵੇ, ਇਹ ਸੋਚ ਕੇ ਜਾਂਦੇ ਹੋ ਤੁਸੀਂ?
ਸਤਨਾਮ ਜੀ, ਅਸੀਂ ਤਾਂ ਬਹੁਤ ਸ਼ਾਂਤੀਪੂਰਵਕ ਆਪਾਂ ਜਿੱਦਾਂ ਜਾਂਦੇ ਹਾਂ, ਕਦੇ ਵੀ ਅੱਜ ਤੱਕ ਜਿਹੜਾ ਡਰਾਈਵਰ ਹੈ ਕਦੇ ਲੜਾਈ ਵਾਲੇ ਚੱਕਰ ਤਾਂ ਬਹੁਤ ਘੱਟ ਪੈਂਦਾ ਜੀ। ਹੋ ਸਕਦਾ ਕਿਤਾ ਸੋਚ ਇੱਕ ਦੋ ਪਰਸੈਂਟ ਕਿਤਾ ਮਾੜੀ ਮੋਟੀ ਗੱਲ ਨੂੰ ਲੈ ਕੇ ਤਾਂ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ, ਪਰ ਡਰਾਈਵਰ ਜਿਹੜਾ ਹੈ ਬਹੁਤ ਸੋਚ ਸਮਝ ਕੇ, ਦੇਖੋ ਜਿਹੜਾ ਟੂਰਿਸਟ ਲੈ ਕੇ ਜਾਂਦਾ ਹੈ, ਸਵਾਰੀਆਂ ਨੂੰ ਘੁਮਾਉਣ ਜਾਂਦਾ ਹੈ, ਉਹਦੇ ਪਰ ਸਵਾਰੀ ਕਿੰਨਾ ਵਿਸ਼ਵਾਸ ਕਰਦੀ। ਲੜਾਈ ਵਾਲੇ ਦਾ ਮਤਲਬ ਸਾਡੇ ਦਿਮਾਗ ਦੇ ਵਿੱਚ ਕਦੇ ਗੱਲੇ ਨਹੀਂ ਆਈ ਵੀ ਅਸੀਂ ਲੜਨ ਜਾਣਾ। ਅਸੀਂ ਤਾਂ ਸਵਾਰੀ ਨੂੰ ਘੁਮਾਉਣ ਜਾਂਦੇ ਹਾਂ, ਚਲੋ ਸਵਾਰੀ ਘੁੰਮਣ ਜਾਂਦੀ ਆ, ਲੱਖਾਂ ਰੁਪਏ ਲਾ ਕੇ ਅਗਲੇ ਆਉਂਦੇ ਆ ਟੂਰਿਸਟ ਘੁੰਮਣ ਵਾਸਤੇ, ਜਿਹਦੇ ਸਿਰ ਦੇ ਉੱਤੇ ਇਹਨਾਂ ਦਾ ਰੁਜ਼ਗਾਰ ਚੱਲਦਾ। ਦੇਖੋ ਜੇ ਅਸੀਂ ਦੋ ਸਾਲ ਜਾਣਾ Himachal ਬੰਦ ਕਰ ਜਾਈਏ ਨਾ, ਢਾਟ ਪੈ ਜਾਵੇ ਇਹਨਾਂ ਦਾ। ਜੇ ਅਸੀਂ ਦੋ ਸੀਜ਼ਨ ਨਾ ਨਾ ਜਾਈਏ, ਭੁੱਖੇ ਮਰ ਜਾਊਗੇ।
ਅਗਲੇ ਬਹੁਤ ਸਾਰੇ ਲੋਕ ਕਹਿੰਦੇ ਵੀ ਨਾ ਆਓ, ਸਾਨੂੰ ਤਾਂ ਕੁਦਰਤ ਨੇ ਸੁਹੱਪਣ ਦਿੱਤਾ, ਲੋਕ ਦੇਖਣ ਆਉਂਦੇ ਆ ਤੇ ਸਾਡੀ ਉਹ ਤਾਕਤ ਹੈ ਕੁਦਰਤ ਨੇ ਜਿਹੜੀ ਸਾਨੂੰ ਬਖਸ਼ੀ ਆ ਉੱਥੇ ਸਾਡੇ। ਉਹ ਕਹਿੰਦੇ ਸੀ ਸਾਡੀ ਦੇਵ ਭੂਮੀ ਹੈ ਇਹ ਤਾਂ ਸਾਡੀ, ਵੀ ਤੁਸੀਂ ਜੇ ਆਉਣਾ ਆਓ, ਨਹੀਂ ਆਉਣਾ ਤੁਸੀਂ ਨਾ ਆਓ, ਇਦਾਂ ਦੇ ਕਮੈਂਟਾਂ ਦੇ ਵਿੱਚ ਲਿਖਦੇ ਗੱਲਾਂ।
ਬਸ ਕੋਈ ਗੱਲ ਨਹੀਂ, ਫਿਰ ਦੋ ਸਾਲ ਜਾਣਾ ਛੱਡ ਦੇਣ, ਦੇਖੋ ਢਾਟ ਪੈਂਦਾ ਇਹਨਾਂ ਦਾ। ਪਿੱਛੇ ਮਰੇ ਨਹੀਂ ਭੁੱਖੇ, ਕਰੋਨਾ ਦੇ ਵਿੱਚ ਕਿਆ ਹਾਲ ਹੋਇਆ। ਇੱਕ ਮੈਂ ਤੁਹਾਡਾ ਇਹ ਮੀਡੀਆ ਦੇ ਜ਼ਰੀਏ ਗੱਲ ਦੱਸ ਦਵਾਂ, ਜਦੋਂ ਵੀ ਕਿਤੇ ਵੀ ਇਹਨਾਂ ਤੇ ਬਾੜ ਆਉਂਦੀ ਹੈ ਜਾਂ ਕਿਤੇ ਕਰੋਨਾ ਕਾਲ ਵਿੱਚ, ਸਾਡਾ ਦਿਲ ਬਲੂੰਦਰਿਆ ਜਾਂਦਾ ਵੀ ਸਾਡਾ Himachal ਜਿਹੜਾ ਸਟੇਟ ਹੈ Punjab ਚੋਂ ਨਿਕਲੀ ਹੋਈ ਸਟੇਟ ਹੈ, ਵੀ ਸਾਡੇ ਭਾਈ ਹੈ, ਵੀ ਸਭ ਤੋਂ ਅੱਗੇ ਹੋ ਕੇ ਵੀ ਜਿਹੜਾ ਹੈ Punjab ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦਾ। ਪਰ ਜਦੋਂ ਐਦਾਂ ਦੀ ਕਿਤੇ ਘਟਨਾ ਹੁੰਦੀ ਹੈ, ਫਿਰ ਸਾਡੇ ਹਿਰਦੇ ਨਾ ਕਿਤੇ ਨਾ ਕਿਤੇ ਬਲੂੰਦਰੇ ਜਾਂਦੇ।
ਬਾਈ ਜੀ, ਹਰੇਕ ਘਟਨਾ ਦੇ ਪਿੱਛੇ ਕੋਈ ਕਾਰਨ ਹੁੰਦਾ, ਜੜ ਤਾਂ ਕੋਈ ਨਾ ਕੋਈ ਹੁੰਦੀ। ਤੁਹਾਨੂੰ ਕੀ ਲੱਗਦਾ ਵੀ ਮਸਲੇ ਦੀ ਜੜ ਕਿੱਥੇ ਆ?
ਦੇਖੋ ਜੀ, ਮਸਲੇ ਦੀ ਜੜ੍ਹ ਮੈਂ ਸਭ ਤੋਂ ਜਿਹੜੀ ਵੱਧ ਨਲਾਇਕੀ ਹੈ ਨਾ ਲੋਕਲ ਪ੍ਰਸ਼ਾਸਨ ਦੀ ਮੰਨਦਾ। ਦੇਖੋ ਪਿੱਛੇ ਮਨਾਲੀ ਦੇ ਵਿੱਚ ਇੱਕ ਸੌ ਰੁਪਏ ਦੀ ਗੁੰਡਾ ਪਰਚੀ ਜਿਹੜੀ ਹੈ ਲੋਕਲ ਯੂਨੀਅਨ ਵਾਲੇ ਕੱਟ ਦਿੱਤੇ, ਜਦ ਕਿ ਉਹ ਕੋਈ ਸਰਕਾਰ ਨੂੰ ਨਹੀਂ ਪੈਸਾ ਜਾਂਦਾ, ਪੈਸਾ ਫੰਡ ਜਿਹੜਾ ਇਕੱਠਾ ਹੁੰਦਾ ਯੂਨੀਅਨ ਨੂੰ ਹੁੰਦਾ। ਉਹਦਾ ਵੀ ਪਿੱਛੇ ਅਸੀਂ ਡੀਸੀ ਮੈਡਮ ਪ੍ਰੀਤੀ ਯਾਦਵ ਜੀ ਨੂੰ ਇੱਥੇ ਮੰਗ ਪੱਤਰ ਦੇ ਕੇ ਜਿਹੜੀ ਉਹ ਸੌ ਰੁਪਏ ਦੀ ਗੁੰਡਾ ਪਰਚੀ ਉਹ ਵੀ ਸਾਡੀ ਆਜ਼ਾਦ ਟੈਕਸੀ ਯੂਨੀਅਨ ਵੱਲੋਂ ਬੰਦ ਕਰਾਈ ਗਈ। ਕਿਤੇ ਨਾ ਕਿਤੇ ਜਿਹੜੀ ਲੋਕਲ ਟੈਕਸੀ ਉੱਥੇ ਲੋਕਲ ਚਲਾਉਂਦੇ, ਜਿਨ੍ਹਾਂ ਦਾ ਮਤਲਬ ਹੈ ਉਹਨੇ ਕੁੱਲੂ ਦੇ ਥੱਲੇ ਨਹੀਂ ਆਉਣਾ, ਸਮਝਦੇ ਨੇ ਗੱਲ, ਉਹਨੇ ਕੁੱਲੂ ਦੇ ਥੱਲੇ ਨਹੀਂ ਆਉਣਾ, ਉਹ ਆਪਣਾ ਮਤਲਬ ਉਹ ਵੀਹ ਕਿਲੋਮੀਟਰ ਦਾ ਵਿੱਚ ਉਹਨੇ ਰੋਹਤਾਂਗ ਜਾਣਾ, ਰੋਹਤਾਂਗ ਤੇ ਮਨਾਲੀ, ਮਨਾਲੀ ਤੇ ਰੋਹਤਾਂਗ, ਉਹਨੇ ਕੁੱਲੂ ਤੱਕ ਵੀ ਹੱਦ ਹੈ ਉਹ ਜੀ ਨਹੀਂ ਆਉਣਾ। ਉੱਥੇ ਜ਼ਿਆਦਾ ਮਤਲਬ ਅਸੀਂ ਲਾਈਨ ਦੇ ਵਿੱਚ ਲੱਗੇ ਪਏ ਆਪੀ ਮਨਾਲੀ ਕਿਤਾ ਜਾਮ ਲੱਗ ਗਿਆ ਜੀ, ਮੰਨ ਲਓ ਜਾਮ ਲੱਗ ਗਿਆ, ਸੌ ਗੱਡੀ ਖੜੀ ਹੈ। ਹੁਣ ਜਿਹੜੇ ਸਾਡੇ ਡਰਾਈਵਰ ਹੈ, ਚਾਹੇ ਉਹ ਦਿੱਲੀ ਤੇ ਆਉਂਦਾ ਜਾਂ ਰਾਜਸਥਾਨ ਤੇ ਜਾਂ ਹਰਿਆਣੇ ਤੇ ਜਾਂ ਯੂਪੀ ਤੇ ਕਿਤੇ ਵੀ ਆਉਂਦਾ, ਅਸੀਂ ਆਪਣਾ ਇੱਕ ਲਾਈਨ ਦੇ ਵਿੱਚ ਖੜੇ ਰਹਿੰਦੇ। ਉਹ ਕੀ ਕਰਦੇ, ਲੋਕਲ ਵਾਲੀ ਜਿੰਨੀ ਵੀ ਗੱਡੀ ਆ ਉਹਨਾਂ ਨੇ ਕਰਨਾ ਸਪੀਡ ਦੇ ਵਿੱਚ ਲਿਆ ਕੇ ਜੀ ਗੱਡੀਆਂ ਲਿਆ ਦਿਓ ਜੀ ਅੱਗੇ ਲਾ ਦਿਓ, ਵਿੱਚ ਫਸਾ ਦੇਣੀਆਂ। ਜਦੋਂ ਸਾਡਾ Punjabi ਭਰਾ ਜਾਂ ਕੋਈ Himachal ਦਾ ਆਪਣਾ ਦਿੱਲੀ ਦਾ ਜਾਂ ਕੋਈ ਹਰਿਆਣੇ ਦਾ ਉਸ ਚੀਜ਼ ਦਾ ਵਿਰੋਧ ਕਰਦਾ ਪਿਆ, ਉੱਥੇ ਕਿਆ ਹੁੰਦਾ, ਲੜਾਈ ਪੈਦਾ ਹੁੰਦੀ।
ਜਦੋਂ Punjab ਚ ਆਉਂਦੇ ਫਿਰ ਤੁਸੀਂ ਇਦਾਂ ਤਾਂ ਨਹੀਂ ਕਰਦੇ?
ਅਸੀਂ ਕਦੇ ਵੀ ਨਹੀਂ ਕਰਿਆ ਜੀ, ਮੈਨੂੰ ਕਿਤੇ ਦੱਸ ਦੇਣ ਵੀ ਕਿਤੇ ਸਾਡੇ ਨਾਲ ਕਿਤੇ ਧੱਕਾ ਹੋਇਆ ਹੋਵੇ, ਅੱਜ ਤੱਕ ਨਹੀਂ ਕਦੇ। ਅਸੀਂ ਤਾਂ ਸਾਡਾ ਭਾਈਚਾਰਕ ਸਾਂਝ ਹੈ ਜੀ, ਅਸੀਂ ਵੀ Himachal ਜਾਣਾ, ਉਹਨਾਂ ਨੇ Punjab ਆਉਣਾ ਜਾਣਾ ਹੈ। ਆ ਹੁਣ ਪਿੱਛੇ ਜਿਹਾ ਹੁਣ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੀਆਂ ਗੱਡੀਆਂ ਰੋਕੀਆਂ ਗਈਆਂ ਚੰਡੀਗੜ੍ਹ ਏਅਰਪੋਰਟ, ਉਸ ਤੋਂ ਬਾਅਦ ਅੰਮ੍ਰਿਤਸਰ ਏਅਰਪੋਰਟ ਰੋਕੀਆਂ ਗਈਆਂ। ਹੁਣ ਥੋੜਾ ਸੇਕ ਲੱਗਿਆ ਉਹਨਾਂ ਨੂੰ ਵੀ ਪਤਾ ਵੀ ਸਾਡਾ ਉਹ ਤੇ ਬਿਨਾਂ ਸਰਨਾ ਨਹੀਂ।
ਤੁਸੀਂ ਚਾਹੁੰਦੇ ਹੋ ਵੀ ਇੱਦਾਂ ਉਹਨਾਂ ਨੂੰ ਰੋਕਿਆ ਜਾਵੇ ਇੱਥੇ ਆਉਣ ਤੇ? ਹੁਣ
ਜੇ ਸਾਡਾ ਇਹ ਅੱਗੇ ਨੂੰ ਵੀ ਇਦਾਂ ਦੀ ਕੋਈ ਘਟਨਾ, ਇਦਾਂ ਦੀ ਹਰਕਤ ਕਰਦੇ ਐ, ਬਿਦਾ ਬਦੀਕੀ ਸਾਡੇ ਨਾਲ ਇਦਾਂ ਦੀ ਕਰਦੇ ਐ, ਫਿਰ ਅਸੀਂ ਬਿਲਕੁਲ ਬਾਈਕਾਟ ਕਰਾਂਗੇ ਇਹਨਾਂ ਦਾ, ਬਿਲਕੁਲ ਨਹੀਂ ਸਵਾਰੀ ਚੱਕਣ ਦੇਵਾਂਗੇ ਅਸੀਂ ਤਾਂ। ਜਦੋਂ ਅਸੀਂ ਜਾ ਕੇ ਅਸੀਂ ਭੌਂਤਰ ਤੋਂ ਸਵਾਰੀ ਚੱਕਦੇ, ਏਅਰਪੋਰਟ ਤੋਂ, ਕਸੋਲ ਤੋਂ ਜਾ ਕੇ ਚੱਕਦੇ, ਸਾਡਾ ਧੱਕੇ ਦੇ ਨਾਲ ਮੋਹਰਾ ਲਾ ਕੇ ਗੱਡੀ 'ਚੋਂ ਸਵਾਰੀ ਲਾਉਂਦੇ ਇਹ। ਸਵਾਰੀ ਲਾ ਕੇ ਬਾਅਦ ਦੇ ਬਾਅਦ ਸਾਡੀਆਂ ਤਿੰਨ ਤਿੰਨ ਹਜ਼ਾਰ ਦੀਆਂ ਪਰਚੀਆਂ ਕੱਟੀਆਂ ਜਾਂਦੀਆਂ ਉੱਥੇ ਜੀ।
ਉਹ ਕਹਿੰਦੇ ਵੀ ਜੇ ਤੁਸੀਂ ਇੱਥੇ ਪੰਗੇ ਲਾਉਂਗੇ, ਬਹੁਤ ਸਾਰੀ ਗੱਲਾਂ ਇਹ ਵੀ ਉੱਠਦੀਆਂ ਵੀ ਇੱਥੇ ਕੰਗਣਾ ਹੋਰਾਂ ਨਾਲ ਜੋ ਤੁਸੀਂ ਕੀਤਾ ਭਾਈ ਉਹਦੇ ਨਤੀਜੇ ਤੁਹਾਨੂੰ ਭੁਗਤਣੇ ਪੈਣਗੇ। ਫਿਰ ਇਹ ਅੱਜ ਤੋਂ ਹੀ ਕੰਮ ਸ਼ੁਰੂ ਹੋਇਆ ਜਾਂ ਪਹਿਲਾਂ ਵੀ ਚੱਲਦਾ ਸੀ?
ਇਹ ਤਾਂ ਬਾਈ ਜੀ ਬਹੁਤ ਲੰਬੇ ਸਮੇਂ ਤੋਂ, ਅੱਜ ਦਾ ਨਹੀਂ, ਇਹ ਤਾਂ ਬਹੁਤ ਲੰਬੇ ਸਮੇਂ ਤੋਂ ਇਹਨਾਂ ਦਾ ਜਿਹੜਾ ਇਦਾਂ ਚੱਲਦਾ ਹੈ ਵਤੀਰਾ ਸਾਡੇ ਪ੍ਰਤੀ, ਇਸੇ ਹਿਸਾਬ ਨਾਲ ਇਦਾਂ ਕਰਦੇ ਇਹ। ਇਹ ਹੁਣ ਦਾ ਨਹੀਂ, ਬਹੁਤ ਲੰਬੇ ਸਮੇਂ ਤੋਂ ਹੈ ਜੀ।
ਕੀ ਨਾਂ ਜੀ ਤੁਹਾਡਾ?
ਬਾਲ ਕ੍ਰਿਸ਼ਨ ਜੀ।
ਬਾਲ ਕ੍ਰਿਸ਼ਨ ਜੀ, ਕਈ ਵਾਰੀ ਇਹ ਕਹਿ ਦਿੱਤਾ ਜਾਂਦਾ ਵੀ ਇਹ ਸਿੱਖ ਆ ਜਿਹੜੇ, ਇਹਨਾਂ ਨੂੰ ਬੋਲਣ ਦੀ ਤਮੀਜ਼ ਨਹੀਂ, ਇਹ ਕਰਦੀ ਇੱਦਾਂ ਹੈ, ਇਹ ਹੁੜਦੁੰਗਬਾਜ਼ ਆ ਜੀ, ਇਹਨਾਂ ਦੇ ਹਾਲਾਤ ਇੱਦਾਂ, Punjab 'ਚ ਵੀ ਐਂ ਕਰਦੇ ਆ। ਤੁਸੀਂ ਤਾਂ ਬਾਲ ਕ੍ਰਿਸ਼ਨ ਜੀ, ਤੁਹਾਡੇ ਨਾਲ ਵੀ ਕਦੀ ਇੱਦਾਂ ਹੋਇਆ Himachal 'ਚ?
ਬਹੁਤ ਵਾਰੀ ਹੋਇਆ ਜੀ, ਉੱਥੇ ਬਹੁਤ ਧੱਕਾ ਹੁੰਦਾ ਜੀ। ਹੁਣ ਸਾਡੇ ਸਾਥੀ ਨੇ ਦੱਸਿਆ ਵੀ ਸਾਰੇ ਬੰਦੇ ਗਲਤ ਨਹੀਂ ਆ Himachal ਦੇ, ਪਰ ਮੈਂ ਕਹੂੰਗਾ ਸਾਰੇ ਗਲਤ ਹੈ। ਜਿਹੜੇ ਕਾਰਵਾਈ ਕਰਦੇ ਆ, ਲੜਦੇ ਆ, ਬਦਮਾਸ਼ੀ ਕਰਦੇ, ਉਹ ਉਹਨਾਂ ਦਾ ਸਾਥ ਕਿਉਂ ਦਿੰਦੇ? ਦੂਜੇ ਬੰਦੇ ਤਾਂ ਸਾਡੀ ਹੈਲਪ ਲਈ ਜਾਂਦੇ ਨਹੀਂ ਤੇ ਉਹਨਾਂ ਦਾ ਵਿਰੋਧ ਵੀ ਨਹੀਂ ਕਰਦੇ। ਉਹਨਾਂ ਦਾ ਵਿਰੋਧ ਕਰਨਾ ਚਾਹੀਦਾ, ਉਹਨਾਂ ਦੇ ਨੰਬਰ ਨੋਟ ਕਰਕੇ ਰੱਖਣੇ ਚਾਹੀਦੇ ਵੀ ਇਹ ਗਲਤ ਅਨਸਰ ਹੈ। ਇਹਦਾ ਮਤਲਬ ਅਸੀਂ ਵੀ ਕੁਛ ਇਹੋ ਜਿਹੇ ਬੰਦੇ ਪਾਲ ਦੇਵਾਂਗੇ, ਅਸੀਂ ਕਹਾਂਗੇ ਕੋਈ ਟੈਕਸੀ ਵਾਲਾ ਕੁਛ ਨਹੀਂ ਕਰਦਾ, ਜਿਹੜੀ Himachal ਦੇ ਗੱਡੀ ਆਉਂਦੀ ਹੈ ਉਹਨੂੰ ਭੰਨੋ ਤੋੜੋ ਤੇ ਛਿੱਤਰ ਮਾਰੋ, ਅਸੀਂ ਵੀ ਸੱਚੇ ਹੋ ਜਾਵਾਂਗੇ, ਅਸੀਂ ਕਿਹੜੇ ਕੋਈ ਕਹਿੰਦੇ। ਇਸ ਕਰਕੇ Himachal ਦੀ ਜ਼ਿੰਮੇਵਾਰੀ ਬਣਦੀ ਹੈ ਵੀ ਜਿਹੜਾ ਉੱਥੇ ਕੋਈ ਗਲਤ ਕੰਮ ਕਰਦਾ ਉਹਨਾਂ ਦੇ ਨੰਬਰ ਨੋਟ ਕਰੋ, ਆਪ ਨੰਗੇ ਹੋ ਉਹਨਾਂ ਨੂੰ ਵੀ ਆਹ ਬੰਦੇ ਕਰਦੇ ਆ, ਆਪ ਉਹ ਸੱਚੇ, ਜਿੰਨੇ ਵੀ ਗੱਡੀਆਂ ਵਾਲੇ ਆਉਂਦੇ ਉਹ ਸੱਚੇ ਬਣ ਜਾਂਦੇ।
ਵੀ ਉਹਨਾਂ ਨੂੰ ਸੰਭਾਲੋ ਭਾਈ ਆਪਣੇ ਬੰਦਿਆਂ ਨੂੰ। ਹੁਣ ਤੁਸੀਂ ਕਿੰਨਾ ਚਿਰ ਹੋ ਗਿਆ ਤੁਹਾਨੂੰ ਟੈਕਸੀ ਚਲਾਉਂਦਿਆਂ ਨੂੰ?
ਸਾਡੀ ਤਾਂ ਜ਼ਿੰਦਗੀ ਹੋ ਗਈ, ਉਮਰ ਹੀ ਲੰਘ ਗਈ ਜੀ ਹਾਂਜੀ ਹਾਂਜੀ, ਅਸੀਂ ਵੀ ਬੜੇ ਛਿੱਤਰ ਪਰੇਡ ਇੱਕ ਖਾਧੇ ਆ ਉੱਥੇ, ਬਹੁਤ ਧੱਕਾ ਹੁੰਦਾ ਜੀ ਉੱਥੇ।
ਪਹਾੜ ਨੂੰ ਚੱਲਦਿਆਂ ਦੀ।
ਉਹਨਾਂ ਉਹਨਾਂ ਦਾ ਕੋ- ਗੁੰਡਿਆਂ ਦੀ ਉਹਨਾਂ ਦਾ ਕੋਡ ਵਰਡ ਆ, ਇੱਕ ਸੀਟੀ ਮਾਰਦੇ ਆ।
ਕਿਉਂ ਸਹਿਣਾ ਪੈਂਦਾ ਹੈ, ਕਿਉਂ?
ਅਸੀਂ ਸੈਂਕੜੇ ਵਾਰਦਾਤਾਂ ਦੇਖੀਆਂ, ਸੈ- ਉਹ ਸੀਟੀ ਵੱਜਣ ਦੇ ਸੈਂਕੜੇ ਬੰਦੇ ਛਾਲਾਂ ਮਾਰ ਕੇ ਪਤਾ ਨਹੀਂ ਕਿੱਥੋਂ ਆਉਂਦੇ ਆ। ਉਹ ਕੁਛ ਨਹੀਂ ਦੇਖਦੇ ਆ ਕਿ ਇਕੱਲਾ ਬੰਦਾ ਹੁੰਦਾ, ਚਾਹੇ ਜਨਾਨੀ ਹੈ ਚਾਹੇ ਆਦਮੀ ਹੈ, ਉਹ ਜਦੇ ਜੁ- ਜੁੱਤ ਪਰਾਣ ਸ਼ੁਰੂ ਕਰ ਦਿੰਦੇ ਆ।
ਇਹ ਹੁੰਦਾ ਉਹਦੇ ਨਾਲ ਹੈ ਜਿਹੜਾ Punjab ਨੰਬਰ ਹੁੰਦਾ ਜਾਂ ਫਿਰ ਸਭ ਨਾਲ ਹੀ ਇਦਾਂ ਹੁੰਦਾ?
ਟੂ ਟੂ ਰੈਸਟ ਨਾਲ ਵੀ ਹੁੰਦਾ ਜੀ, ਜਿਹੜਾ ਉਹਨਾਂ ਨੇ ਲੁੱਟ ਪਾਈ ਵੀ ਜਿਹੜੀ ਉਹ ਦਸ ਰੁਪਏ ਚੀਜ਼ ਪੰਜ ਸੌ ਦੀ ਵੇਚਦੇ ਆ। ਕੋਈ ਵਿਰੋਧ ਕਰੂੰਗਾ ਵੀ ਇਹ ਕਾਹਦਾ ਏ, ਤੇ ਇੰਨੇ ਪੈਸੇ ਕੀ ਲਏ, ਤੇਰੀ ਤੇ ਇੰਨੀ ਕੁਆਲਿਟੀ ਨਹੀਂ, ਉਹਦੇ ਨਾਲੇ ਕੁੱਟਮਾਰ ਸ਼ੁਰੂ ਕਰ ਦਿੰਦੇ ਆ ਉਹ।
ਮਤਲਬ ਉੱਥੇ ਬੋਲਣਾ ਗੁਨਾਹ ਏ।
ਬਹੁਤ ਬੜਾ ਗੁਨਾਹ ਜੀ। ਹਾਂਜੀ ਹਾਂਜੀ।
ਕੋਈ ਘਟਨਾ ਮੈਂ ਇਦਾਂ ਦੀ ਹੈਗੀਆਂ ਜਿਹੜੇ ਕਦੇ ਤੁਸੀਂ ਵੀ ਦੇਖੀਆਂ ਹੋਵੇ ਆਪਣੇ ਅੱਖੀਂ?
ਹਾਂਜੀ, ਮੈਂ ਸ਼ਿਮਲੇ ਵੀ ਦੇਖੀ ਹੈ, ਮਨਾਲੀ ਵੀ ਬਹੁਤ ਵਾਰੀ ਦੇਖੀ ਹੈ, ਪੈਰਾਗਲਾਈਡ ਸੋਲੰਗ ਵੈਲੀ ਦੇਖੀ ਹੈ। ਪਰ ਉੱਥੇ ਜਿਹੜਾ ਕੋਈ ਉਹਨਾਂ ਦੇ ਹ- ਹੱਕ 'ਚ ਬੋਲੂਗਾ ਨਾ, ਉਹ ਉਹਦੇ ਬਹੁਤ ਮਤਲਬ ਬਰਖਲਾਫ ਹੋ ਕੇ ਉਹਦੀ ਵੀ ਫਿਰ ਕੁੱਟਮਾਰ ਕਰਦੇ ਆ।
ਤੁਸੀਂ ਉਮਰ ਹੰਢਾਤੀ ਹੁਣ ਇਸੇ ਕਿੱਤੇ ਦੇ ਵਿੱਚ, ਹੁਣ ਤੁਸੀਂ ਕੀ ਚਾਹੁੰਦੇ ਹੋ? ਵੀ ਬਹੁਤ ਸਾਰੀਆਂ ਆਵਾਜ਼ਾਂ ਆਈਆਂ Punjab ਦੇ ਵਿੱਚੋਂ, ਕੋਈ ਕਹਿੰਦੇ ਬਾਈਕਾਟ ਕਰ ਦਿਓ, Punjabi ਉੱਥੇ ਕੀ ਕਰਨ ਜਾਂਦੇ ਆ, Punjabi ਵੀ ਤਾਂ ਛਿੱਤਰ ਖਾਣ ਦੇ ਆਦੀ ਹੋ ਕੇ ਮੁੜ ਮੁੜ ਕੇ ਪਹਾੜ ਨੂੰ ਚੜ੍ਹਦੇ, ਕਹਿੰਦੇ ਆਪਣੇ ਹੋਰ ਪਾਸੇ ਚੱਲੋ ਕਿਤੇ। ਤੁਸੀਂ ਕੀ ਕਹਿੰਦੇ ਹੋ?
ਇਹ ਸਰਕਾਰਾਂ ਵੀ ਉਨੀਆਂ ਹੀ ਦੋਸ਼ੀ ਹੈ, ਸਰਕਾਰਾਂ ਕਾਰਵਾਈ ਨਹੀਂ ਕਰਦੀਆਂ। ਅਸੀਂ ਤਾਂ ਜੇ ਕੰਮ ਕਰਨਾ ਇਹ ਤਾਂ ਜਾਣਾ ਹੀ ਪੈਣਾ। ਹੱਕ ਇਹ ਬਣਦਾ ਵੀ ਜਿਹੜੀ Himachal ਦੀ ਗੱਡੀ ਆਂਦੀ, ਉਹਦੇ ਨਾਲ ਵੀ ਇਹੀ ਵਰਤਾਵਾ ਹੋਵੇ ਤਾਂ ਕਿ ਉਹਨਾਂ ਨੂੰ ਇਹ ਪਤਾ ਲੱਗੇ ਵੀ ਕਿਆ ਦਰਦ ਹੁੰਦਾ। ਸਾਡੇ ਇੱਕ ਬੰਦੇ ਨੂੰ ਉੱਠ ਕੇ ਵੀਹ ਪੰਜਾਹ ਬੰਦੇ ਥੱਪੜ ਮਾਰ ਦਿੰਦੇ ਆ, ਭੰਨ ਤੋੜ ਕਰ ਲੱਤ ਬਾਂਹ ਤੋੜਦੇ ਆ। ਜਦ ਅਸੀਂ ਤੋੜਾਂਗੇ ਫਿਰ ਉਹਨਾਂ ਨੂੰ ਪਤਾ ਲੱਗੂਗਾ। ਜਦ
ਪਰ ਤੁਸੀਂ ਚਾਹੁੰਦੇ ਹੋ ਵੀ ਇਦਾਂ ਦੇ ਮਾਹੌਲ ਬਣੇ?
ਹੋਣਾ ਚਾਹੀਦਾ ਜੀ। ਜਦ ਉਹ ਕਿੰਨੇ ਸੈਂਕੜੇ ਦਾ ਕੇਸ ਹੋ ਗਏ, ਸਾਡੇ ਸੈਂਕੜੇ ਦੇ ਬੰਦਿਆਂ ਨੂੰ ਕੁੱਟਮਾਰ ਕਰ ਲਈ, ਉਹਨਾਂ ਸਾਡੇ ਕੋਈ ਹੈਲਪ ਨਹੀਂ ਕਰਦਾ, ਉਹਨਾਂ ਦੇ ਸਪੋਰਟ ਸਾਰੇ ਖੜੇ ਐ। ਆ ਹੁਣ ਮਨਾਲੀ ਸੁੱਤਾ ਪਿਆ, ਉਹਨਾਂ ਦਾ ਫਰਜ਼ ਬਣਦਾ ਤਾਂ ਜਦ ਇੰਨੀਆਂ ਖਬਰਾਂ ਜ਼ਾਹਰ ਹੋਈਆਂ ਵੀਆਂ, ਉਹਨਾਂ ਦਾ ਨੰਬਰ ਪਾ ਕੇ ਦਵੇ। ਜੇ ਉਹਨਾਂ ਦੇ ਨਹੀਂ ਵੱਸ ਦੀ ਗੱਲ ਹੈ ਤਾਂ ਸਾਡੇ ਯੋਧੇ ਬੈਠੇ ਐ, ਅਸੀਂ ਆਪਣਾ ਹੱਕ ਲੈਣ ਜਾਣਦੇ ਐ, ਪਰ ਉਹ ਕਰਨ ਜ਼ਾਹਰ ਦਵੇ ਐਡਰੈਸ। ਪਰ ਨਹੀਂ, ਉਹਨਾਂ ਨੇ ਹੈਲਪ ਉਹਨਾਂ ਦੀ ਉਹ ਕਰਨੀ ਹੈ, ਸਾਡੀ ਨਹੀਂ ਕਰਨੀ ਉਹਨਾਂ ਨੇ।
ਪੁਲਿਸ ਪ੍ਰਸ਼ਾਸਨ ਦਾ ਰਵੱਈਆ ਫਿਰ ਉੱਥੇ ਕਿੱਦਾਂ ਦਾ ਰਹਿੰਦਾ ਜੀ?
ਸਭ ਮਿਲੀ ਭੁਗਤ ਹੈ ਜੀ ਉਹਨਾਂ ਦੀ, ਉਹਨਾਂ ਲੋਕਲ ਬੰਦੇ ਦੀ ਕਰਦੇ ਜੀ, ਬਾਹਰ ਦੇ ਨੂੰ ਕੋਈ ਨਹੀਂ ਪੁੱਛਦੇ।
ਹੁਣ ਤੁਸੀਂ ਸਾਰੇ ਫਿਰ ਜਿਹੜੇ ਇਕੱਠੇ ਹੋਏ ਹੋ ਬਾਈ, ਕਿਵੇਂ ਦੇਖਦੇ ਹੋ ਤੁਸੀਂ, ਕੀ ਕਹਿੰਦੇ ਹੋ ਬਈ, ਚੱਲਦੇ ਹੋ ਪਹਾੜ ਨੂੰ?
ਹਾਂਜੀ ਹਾਂਜੀ ਸਰ,
ਕੀ ਮਾਹੌਲ ਹੈ ਜੋ ਹੁਣ ਬਾਈ ਹੋਰਾਂ ਨਾਲ ਹੁੰਦਾ ਹੈ, ਇਹ ਚੀਜ਼ ਆਮ ਹੈ ਉੱਥੇ ਜਾਂ ਫਿਰ ਉਹ ਕਹਿੰਦੇ ਵੀ
ਇਹ ਚੀਜ਼ ਪਹਿਲਾਂ ਵੀ ਸੀਗੀ, ਮਤਲਬ ਹੁਣ ਜ਼ਿਆਦਾ ਹੋ ਗਿਆ ਵਾ। ਪਹਿਲਾਂ ਵੀ ਇੱਦਾਂ ਹੀ ਸੀਗਾ ਜੀ, ਹੁਣ ਮਤਲਬ ਜਿਹੜਾ ਇੱਧਰੋਂ ਕੋਈ ਵੀ ਗੱਡੀ ਲੈ ਕੇ ਜਾਂਦਾ ਜੀ, ਉਹਨਾਂ ਦਾ ਰਵੀਰਾ ਐਵੇਂ ਹੀ ਹੁੰਦਾ ਜੀ ਸਾਰਿਆਂ ਦਾ।
ਵਜ੍ਹਾ ਕੀ ਬਣਦੀ ਆ? ਕੋਈ ਲੜਾਈ ਇਦਾਂ ਤਾਂ ਸ਼ੁਰੂ ਨਹੀਂ ਹੋ ਜਾਂਦੀ, ਕੋਈ ਕਿਸੇ ਨੂੰ ਜਾਣਦਾ ਨਹੀਂ, ਪਛਾਣਦਾ ਨਹੀਂ, ਐਵੇਂ ਤਾਂ ਕੋਈ ਕਿਸੇ ਦੇ ਗੱਲ ਨਹੀਂ ਪੈ ਜਾਂਦਾ।
ਭਾਜੀ ਵਜ੍ਹਾ ਇਹ ਆ ਵੀ ਉਹ ਦਾਦਾਗਿਰੀ ਕਰਦੇ ਜੀ ਸਾਡੇ। ਮੰਨ ਲਓ ਜੀ ਉਹਨਾਂ ਨੇ ਬਿਨਾਂ ਗਾਲ ਤੋਂ ਕੋਈ, ਮੰਨ ਲਓ ਤੁਸੀਂ ਕੋਈ ਚੀਜ਼ ਵੀ ਪੁੱਛ ਲਈ ਨਾ, ਅਰੇ ਚੱਲ ਵੈਨ ਚੋਂ ਆ ਕੇ ਚਲੇ ਜਾ, ਐਸੇ ਬੋਲਤੇ। ਕੋਈ ਇੱਦਾਂ ਵਜ੍ਹਾ ਇਹੀ ਆ। ਆਪਣਾ ਜਿਹੜਾ ਮਾੜਾ ਮੋਟਾ ਹੁੰਦਾ ਬੰਦਾ ਕਹਿੰਦਾ ਗਾਲ ਕਾਹਤੇ ਕੱਢੀ ਆ ਜੀ। ਹੁਣ ਆ ਛੋਟੇ ਦਿਨ ਪਹਿਲਾਂ ਹੀ ਆਪਣਾ ਘਨੌਲੇ ਦਾ ਮੁੰਡਾ ਸੀਗਾ, ਸਿਰਫ ਬਾਈਕ ਟਕਰਾਉਣੇ ਕਰਕੇ ਹੋਈ ਗੱਲ। ਮੈਂ ਉੱਥੇ ਹੀ ਸੀਗਾ ਜੀ, ਬਾਈਕ ਟਕਰਾਉਣ ਟਕਰਾਉਣੇ ਕਰਕੇ ਉਹਨਾਂ ਨੇ ਕਿਹਾ ਵੀ ਹਾਂ ਕਾਹਤੇ ਟਰਾਈ, ਇੰਨੇ ਨੂੰ ਮੁੰਡੇ ਨਾਲ ਰਾੜਾਂ ਨਾਲ ਭੰਨਤਾ ਜੀ। ਇਹ ਵਜ੍ਹਾ ਜੀ, ਹੋਰ ਕੋਈ ਗੱਲ ਨਹੀਂ ਹੈ।
ਕਿਵੇਂ ਦੇਖਦੇ ਹੋ ਬਾਈ ਜੀ, ਹੁਣ ਉੱਥੇ ਦੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਇਦਾਂ ਦੀ ਕੋਈ ਗੱਲ ਨਹੀਂ, ਜੇ ਕੋਈ ਹੋਇਆ ਕੋਈ ਗਲਤੀ ਨਿਕਲਦੀ ਕਾਰਵਾਈ ਕਰਾਂਗੇ, ਟੂਰਿਸਟ ਖੁੱਲ੍ਹ ਕੇ ਆਉਣ ਤੇ ਉੱਥੇ ਸਾਰੇ ਡਰਾਈਵਰ ਆਉਣ, ਸਾਰਿਆਂ ਵਾਸਤੇ ਜਿਹੜਾ ਹੈਗਾ ਉੱਥੇ ਕਾਨੂੰਨ ਇੱਕ ਤਰ੍ਹਾਂ ਦਾ ਹੋਊਗਾ, ਕਾਰਵਾਈ ਹੋਊ।
ਭਾਜੀ ਕਾਰਵਾਈ ਤਾਂ ਦੇਖੋ ਹੁੰਦੀ ਨਹੀਂ ਹੈ ਜੀ, ਲੋਕਲ ਬੰਦਿਆਂ ਦਾ ਸਾਥ ਦਿੰਦੀ ਹੈ ਜੀ ਲੋਕਲ ਪ੍ਰਸ਼ਾਸਨ ਜੋ ਵੀ ਹੈ ਜੀ। ਪਰ ਜ਼ਿਆਦਾਤਰ ਇਹ ਕੀ ਹੁੰਦਾ ਜੀ, ਟੈਕਸੀ ਵਾਲੇ ਨਾਲ ਹੀ ਮਤਲਬ ਜ਼ਿਆਦਾ ਪੰਗੇ ਲੈਂਦੇ ਆ ਜੀ ਉਹ। ਕਿਤੇ ਵੀ ਓਵਰਟੇਕ ਕਰਨ ਦੇ ਪਿੱਛੇ ਹੋ ਗਿਆ ਜੀ, ਜਾਂ ਕੋਈ ਵੈਸੇ ਹੀ ਕੋਈ ਲਿਆਣ ਕੇ ਗੱਡੀ ਅੱਗੇ ਫਸਾਤੀ ਜੀ, ਉਹਨਾਂ ਹਰੇਕ ਪਾਸੇ ਮਤਲਬ ਪੰਗਾ ਲੈਣ ਦਾ ਕੋਈ ਨਾ ਕੋਈ ਮਤਲਬ ਲੱਭਣਾ ਹੈ ਜੀ ਹੱਲ।
ਪਹਾੜ ਦੀ ਡਰਾਈਵਰੀ ਤੇ ਇੱਥੇ ਦੀ ਜ਼ਮੀਨੀ ਜਿਹੜੀ ਇੱਧਰ ਪਲੇਨ ਦੀ ਡਰਾਈਵਰੀ ਦਾ ਫਰਕ ਤਾਂ ਨਹੀਂ ਵੀ ਕਿਤੇ ਇਹ ਤਾਂ ਨਹੀਂ ਚੱਕਰ ਪੈਂਦਾ ਵੀ ਤੁਹਾਡੀ ਡਰਾਈਵਰੀ ਉਹਨਾਂ ਨੂੰ ਪਸੰਦ ਨਾ ਆਉਂਦੀ ਹੋਵੇ ਵੀ ਯਾਰ ਤੁਹਾਨੂੰ ਤਾਂ ਗੱਡੀਆਂ ਨਹੀਂ ਚਲਾਉਣੀ ਆਉਂਦੀ?
ਨਹੀਂ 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 ਜੀ, ਦੇਖੋ ਸਾਡੇ ਜਿਹੜੇ ਜਿੰਨਾ ਵੀ ਕੋਈ ਵੀ TaxiDriver ਹੋਊਗਾ ਜੀ, ਉਹ ਇਹ ਚੀਜ਼ ਨੂੰ ਬਹੁਤ ਪਹਿਲ ਲੈ ਕੇ ਚੱਲਦਾ ਹੈ ਕਿ ਵੀ ਡਰਾਈਵਰੀ ਅਸੀਂ ਸੇਫ ਕਰੀਏ, ਕਿਉਂਕਿ ਸਾਡੇ ਹੱਥ ਵਿੱਚ ਅਸੀਂ ਇਕੱਲੇ ਹੀ ਨਹੀਂ ਹੈ ਜੀ, ਸਾਡੇ ਹੱਥ ਵਿੱਚ ਚਾਰ ਪੰਜ ਬੰਦੇ ਹੋਰ ਹੁੰਦੇ ਜਿਹੜੇ ਜਿਨ੍ਹਾਂ ਦੀ ਜਾਨ ਨਾਲ ਬੈਠੇ ਹੁੰਦੇ ਆ ਜੀ। ਅਸੀਂ ਉਹਨਾਂ ਨੂੰ ਵੀ ਨਾਲ ਆਪਣੇ ਪਰਿਵਾਰ ਦਾ ਮੈਂਬਰ ਸਮਝ ਕੇ ਹੀ ਲੈ ਕੇ ਜਾਂਦੇ ਆ ਜੀ। ਇਹ ਨਹੀਂ ਹੈ ਕਿ ਵੀ ਅਸੀਂ ਉਹਨਾਂ ਨੂੰ ਮਤਲਬ ਕੋਈ ਪਰਾਇਆ ਸਮਝ ਕੇ ਚੱਲੀਏ ਜਾਂ ਉਹ ਹੈ। ਅਸੀਂ ਤਾਂ ਉਹਨਾਂ ਦਾ ਹੁਣ ਵੀ ਜਦੋਂ ਉਹ ਨੀਚੇ ਆਉਂਦੇ ਆ ਜੀ, ਅਸੀਂ ਉਹਨਾਂ ਦਾ ਬਥੇਰਾ ਸਤਿਕਾਰ ਕਰਦੇ ਆ, ਪਰ ਉਹ ਉੱਥੇ ਜਾ ਕੇ ਉਹ ਜਿਹੜੇ ਲੋਕਲ ਬੰਦੇ ਆ ਜੀ, ਉਹ ਜ਼ਿਆਦਾ ਮਤਲਬ ਜਿਨ੍ਹਾਂ ਨੇ ਨੀਚੇ ਨਹੀਂ ਆਉਣਾ ਜੀ, ਉਹ ਪੰਗੇ ਲੈਂਦੇ ਹੀ ਲੈਂਦੇ ਆ।
ਜਿਹਨਾਂ ਨੂੰ ਪਤਾ ਵੀ ਅਸੀਂ ਇੱਥੇ ਆਉਣਾ ਨਹੀਂ। ਬਾਈ ਜੀ, ਫਿਰ ਤੁਹਾਡੇ ਨਾਲ ਜਿਹੜੀ ਸਵਾਰੀ ਸੀ ਉਹਨਾਂ ਦਾ ਕੀ ਰਿਐਕਸ਼ਨ ਰਹਿੰਦਾ ਉਸ ਚੀਜ਼ ਨੂੰ ਦੇਖ ਕੇ?
ਸਰ, ਜਦੋਂ ਸਾਡਾ ਝਗੜਾ ਹੋਇਆ ਜੀ, ਉਹ ਜਿਹੜੇ ਤਿੰਨ ਬੰਦੇ ਹੈਗੇ ਸੀ ਜੀ, ਹਾਂਜੀ, ਨਹੀਂ, ਜਿਹੜੇ ਮੋਟਰਸਾਈਕਲ ਤੇ ਲੜਨ ਵਾਲੇ ਸੀ, ਉਹਨਾਂ ਨੇ ਇੱਕ ਵਾਰੀ ਮੈਨੂੰ ਉਹਨਾਂ ਤੋਂ ਹੱਥੋਂ ਛਡਵਾਇਆ ਜੀ। ਜਦੋਂ ਪਿੱਛੇ ਤੋਂ ਹੋਰ ਬੰਦੇ ਰੋੜਾਂ ਲੋਹੇ ਦੀਆਂ ਲੈ ਕੇ ਆ ਗਏ ਜੀ, ਫਿਰ ਉਸ ਟਾਈਮ ਸਵਾਰੀ ਜੋ ਮੇਰੇ ਕਲਾਇੰਟ ਹੈਗੇ ਸੀ ਉਹ ਵੀ ਸਾਈਡ ਹੋ ਗਏ ਜੀ। ਫਿਰ ਉਹਨਾਂ ਨੂੰ ਸਾਈਡ ਹੋਣਾ ਪਿਆ ਜੀ, ਕਿ ਉਹਨਾਂ ਨਾਲ ਬੱਚੇ ਵੀ ਸੀ ਜੀ, ਲੇਡੀ ਵੀ ਹੈਗੀ ਸੀ, ਅਤੇ ਉਸ ਵਜ੍ਹਾ ਕਰਕੇ ਫਿਰ ਉਹਨਾਂ ਨੂੰ ਪਾਸੇ ਹੋਣਾ ਪਿਆ ਜੀ।
ਹੁਣ ਤੁਸੀਂ ਅਪੀਲ ਕੀ ਕਰਦੇ ਹੋ ਬਾਈ, ਆਖਰ ਦੇ ਵਿੱਚ ਕੀ ਕਹੋਗੇ ਵੀ ਇਹ ਕੰਮ ਬੰਦ ਹੋਣਾ ਚਾਹੀਦਾ, ਤੁਸੀਂ ਉੱਥੇ ਜਾਣ ਦਾ ਬਾਈਕਾਟ ਕਰ ਦੋਗੇ ਜਾਂ ਉਹਨਾਂ ਨੂੰ ਆਉਣ ਨਹੀਂ ਦਓਗੇ ਜਾਂ ਆਪਣੀ ਸਰਕਾਰ ਨੂੰ ਕੋਈ ਅਪੀਲ ਕਰੋਗੇ? ਇਹਦਾ ਹੱਲ ਕੀ ਆ? ਹੁਣ ਇਕੱਠੇ ਤਾਂ ਤੁਸੀਂ ਹੋ ਗਏ ਹੋ, ਪਰ ਹੁਣ ਹੋਊਗਾ ਕੀ?
ਦੇਖੋ ਜੀ, ਮੈਂ ਤੁਹਾਡਾ ਮੀਡੀਆ ਦੇ ਰਾਹੀਂ ਪਹਿਲਾਂ ਤਾਂ ਉਹਨਾਂ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਜਿਹੜੇ ਸਾਡੇ ਇੱਕ ਆਵਾਜ਼ ਦੇ ਉੱਤੇ ਸਾਰੇ ਵੀਰ ਇਕੱਠੇ ਹੋਏ, ਕਿਉਂਕਿ ਮੌਕੇ ਦੇ ਉੱਤੇ ਵੀਰ ਉੱਥੇ ਇਕੱਲਾ ਸੀ, ਇਹਨੇ ਵੀਡੀਓ ਪਾਈ ਤੇ ਜਿੰਨੇ ਵੀ ਸਾਡੇ ਵੀਰ ਮਨਾਲੀ, ਘੱਟੋ ਘੱਟ ਨਹੀਂ ਤਾਂ ਸਾਡੀਆਂ ਵੀਹ ਪੱਚੀ ਗੱਡੀਆਂ ਤਾਂ ਮਨਾਲੀ ਦੇ ਵਿੱਚ ਹਰ ਵਕਤ ਹੁੰਦੀਆਂ ਹੀ ਹੈ ਜੀ। ਸਭ ਤੋਂ ਪਹਿਲਾਂ ਉਹਨਾਂ ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਇੱਕ ਕਾਲ ਦੇ ਉੱਤੇ ਵੀਰ ਕੋਲ ਪੁੱਜੇ, ਇਹਦਾ ਸਾਥ ਦਿੱਤਾ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਸਾਡੇ Punjab ਪ੍ਰਧਾਨ ਸ਼ਰਨਜੀਤ ਸਿੰਘ ਕਲਸੀ, ਜੋ ਕਿ ਆਜ਼ਾਦ ਟੈਕਸੀ ਯੂਨੀਅਨ ਦੇ ਪ੍ਰਧਾਨ ਹੈ ਪੂਰੇ Punjab ਦੇ। ਉਸ ਤੋਂ ਬਾਅਦ ਜਿੰਨੇ ਵੀ ਸਾਡੇ ਸਮਾਜ ਸੇਵੀ ਰੋਪੜ ਹਲਕੇ ਦੇ, ਜਿਨ੍ਹਾਂ ਵੱਲੋਂ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਸੀ, ਕਿਉਂਕਿ ਇਹ ਜਿਹੜਾ ਪਰਚਾ ਹੋਇਆ ਛੇ ਦਿਨ ਬਾਅਦ ਪਰਚਾ, ਪੰਜ ਤੋਂ ਛੇ ਦਿਨ ਬਾਅਦ ਜਿਹੜਾ ਇਹ ਪਰਚਾ ਦਰਜ ਹੋਇਆ। ਪਰਚਾ ਕਿੱਦਾਂ ਦਰਜ ਹੋਇਆ? ਇਹ ਸੋਸ਼ਲ ਮੀਡੀਆ ਤੇ ਇਹਨੇ ਵੀਡੀਓ ਬਣਾ ਕੇ ਆਪਣੀ ਪਾਤੀ, ਤਾਂ ਕਰਕੇ ਪਰਚਾ ਉਹਨੇ ਤਾਂ ਅਗਲਾ ਜਿੱਦਾਂ ਪਹਿਲਾਂ ਅਕਸਰ ਕਈ ਡਰਾਈਵਰਾਂ ਦੇ ਨਾਲ ਹੁੰਦਾ ਕਿ ਅਗਲਾ ਕੁੱਟ ਖਾ ਕੇ ਚੁੱਪ ਕਰਕੇ ਆ ਜਾਂਦਾ ਵੀ ਚਲੋ ਕਿਹਨਾਂ ਪੰਗਾ ਪਾਣਾ ਇੱਥੇ।
ਇਹ ਵੀ ਕਿਹਾ ਜਾਂਦਾ ਵੀ ਇੱਥੇ ਜੇ ਆਉਂਗੇ ਜੁੱਤੀਆਂ ਘਸ ਜਾਣੀਆਂ, ਜੇ ਇੱਕ ਵਾਰੀ ਅਸੀਂ ਤੁਹਾਡਾ ਪਰਚਾ ਕਰਤਾ ਤੇ ਫਿਰ ਤਹਿਸੀਲਾਂ ਕੋਰਟਾਂ ਦੇ ਚੱਕਰ ਲਾਉਂਦੇ ਰਹੋਗੇ, ਇਦਾਂ ਦੀਆਂ ਗੱਲਾਂ ਵੀ ਹੁੰਦੀਆਂ ਹੋਣੀਆਂ ਫਿਰ।
ਹਾਂਜੀ ਹਾਂਜੀ, ਜ਼ਰੂਰ ਹੁੰਦੀਆਂ ਜੀ, ਪਰ ਹੁਣ ਪੁੱਤਾਂ ਨੂੰ ਦੱਸਾਂਗੇ ਵੀ ਜੇ ਹੁਣ ਅਗਲੀ ਵਾਰ ਇੱਦਾਂ ਕਿਸੇ ਨਾਲ ਡਰਾਈਵਰ ਨਾਲ ਪੰਗਾ ਲਿਆ ਨਾ ਸਾਡੇ ਨਾਲ, ਤਾਂ ਫਿਰ ਪਰਚਾ ਜਿਹੜਾ Punjab 'ਚ ਠੋਕਾਂਗੇ, ਚਾਹੇ ਸਾਨੂੰ ਹਾਈ ਕੋਰਟ ਤੱਕ ਜਾਣਾ ਪਵੇ। ਚੱਪਲਾਂ ਉਹਨਾਂ ਦੀਆਂ ਘਸਣੀਆਂ, ਸਾਡੀਆਂ ਨਹੀਂ ਘਸਣੀਆਂ, ਅਸੀਂ ਤਾਂ ਬੈਠੇ Punjab 'ਚ ਹੈ, ਠੀਕ ਨਹੀਂ। ਉਸ ਤੋਂ ਬਾਅਦ ਜੀ ਮੈਂ ਸਾਡੇ ਐਡਵੋਕੇਟ ਦਿਨੇਸ਼ ਚੱਡਾ ਜੀ, ਉਹਨਾਂ ਨੇ ਵੀ ਉੱਥੋਂ ਦੇ ਪ੍ਰਸ਼ਾਸਨ ਦੇ ਨਾਲ ਰਾਬਤਾ ਕਾਇਮ ਕਰਕੇ ਇਹ ਜਿਹੜਾ ਹੈ ਬਣਦੀ ਕਾਰਵਾਈ ਉਹਨਾਂ ਤੇ ਕਰਵਾਈ। ਪ੍ਰਸ਼ਾਸਨ ਦੇ ਨਾਲ ਗੱਲਬਾਤ ਉਹਨਾਂ ਨੇ ਕਰਕੇ ਜਿਹੜਾ ਪਰਚਾ ਉਹਨਾਂ ਵੱਲੋਂ ਕੱਲ੍ਹ ਰਾਤ ਗਿਆਰਾਂ ਵਜੇ ਜਾ ਕੇ ਜਿਹੜਾ ਪਰਚਾ ਕੱਟ ਹੋਇਆ ਇਹਦਾ ਮੁੰਡੇ ਦਾ।
ਮੁਸ਼ੱਕਤ ਨਾਲ ਕਟਾਉਣਾ ਪਿਆ ਤੁਹਾਨੂੰ।
ਹੁਣ ਇੱਕ ਤੁਹਾਡੇ ਮੀਡੀਆ ਦੇ ਜ਼ਰੀਏ ਮੈਂ ਆਪਣੇ ਜਿੰਨੇ ਵੀ ਸਾਡੇ ਡਰਾਈਵਰ ਭਰਾ ਹੈ, ਚਾਹੇ ਉਹ ਚੰਡੀਗੜ੍ਹ ਏਅਰਪੋਰਟ ਤੇ ਹੈ ਜਾਂ ਅੰਮ੍ਰਿਤਸਰ ਹੈ, ਉਹਨਾਂ ਨੂੰ ਇੱਕ ਤੁਹਾਡੇ ਮੀਡੀਆ ਰਾਹੀਂ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਭਰਾਵੋ, Himachal ਦਾ Punjab ਤੋਂ ਬਿਨਾਂ, Punjab ਦਾ Himachal ਤੋਂ ਬਿਨਾਂ ਨਹੀਂ ਸਰਨਾ। ਭਾਈ ਭਾਈ ਹੈ Himachal ਨਾਲੇ Punjab. ਇਹ ਨਾ ਹੋਵੇ ਕਿ ਕਰਨਾ ਤਾਂ ਚਲੋ ਜਿਹਨੀ ਕਰਨਾ ਉਹਨੀ ਥੱਲੇ ਨਹੀਂ ਆਣਾ ਹੈਗਾ। ਉਹਨਾਂ ਦਾ ਖਮਿਆਜਾ ਹੁਣ ਪੂਰੇ Himachal ਨੂੰ ਭੁਗਤਣਾ ਪੈ ਰਿਹਾ। ਕਿਸੇ ਦੀ ਗੱਡੀ ਵਿਚਾਰੇ ਦੀ ਸ਼ਿਮਲੇ ਦੀ ਚੰਡੀਗੜ੍ਹ ਏਅਰਪੋਰਟ ਰੋਕੀ ਜਾਂਦੀ, ਕਿਸੇ ਦੀ ਚੰਡੀਗੜ੍ਹ ਸਟੇਸ਼ਨ ਤੇ ਰੋਕੀ ਜਾਂਦੀ, ਕਿਸੇ ਦੀ ਗੱਡੀ ਅੰਮ੍ਰਿਤਸਰ ਰੋਕੀ ਜਾਂਦੀ, ਕਿਸੇ ਦੀ ਜਲੰਧਰ ਰੋਕੀ ਜਾਂਦੀ। ਉਹ ਖਮਿਆਜਾ ਪੂਰੇ Himachal ਦੇ TaxiDriver ਹੈ ਜਿਹੜੇ ਵਿਚਾਰੇ, ਉਹਨਾਂ ਨੂੰ ਖਮਿਆਜਾ ਉਸ ਚੀਜ਼ ਦਾ ਭੁਗਤਣਾ ਪੈ ਰਿਹਾ। ਮੈਂ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਭਰਾਵੋ, ਉਹਨਾਂ ਦਾ ਜਿਹੜਾ ਇਸ ਵੀਰ ਦਾ ਪਰਚਾ ਕੱਟ ਕੇ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ। ਹੁਣ ਕਿਸੇ ਵੀ ਵੀਰ ਦੀ ਜਿਹੜੀ ਗੱਡੀ ਆ ਉਹ ਨਾ ਰੋਕੋ, ਜਿਹੜੀ ਸਾਡੀ ਆਪਸੀ ਭਾਈਚਾਰਕ ਸਾਂਝ ਹੈ ਉਹ ਨਾ ਖਰਾਬ ਹੋਵੇ।
ਫਿਰ ਹੁਣ ਮਸਲੇ ਦਾ ਹੱਲ ਫਿਰ ਕਿੱਦਾਂ ਹੋਊਗਾ? ਹੁਣ ਤੁਸੀਂ ਮੰਨਦੇ ਹੋ ਵੀ ਉਹ ਟਿਕ ਜਾਣਗੇ ਹੁਣ, ਜਾਂ ਇਹ ਅੱਗੇ ਨੂੰ ਨਹੀਂ ਚੀਜ਼ਾਂ ਹੋਣਗੀਆਂ? ਇਸ ਗੱਲ ਦਾ ਭਰੋਸਾ ਉੱਥੇ ਦੇ ਪ੍ਰਸ਼ਾਸਨ ਨੇ ਦਵਾਇਆ?
ਦੇਖੋ ਜੀ, ਇਹ ਪਰਚਾ ਇਹ ਇਕੱਲੇ ਇਸ ਵੀਰ ਤੇ ਨਹੀਂ ਹੈ, ਸਾਡੇ ਸਾਰੇ ਡਰਾਈਵਰ ਭਰਾਵਾਂ ਦੀ ਜਿਹੜੀ ਹੈ ਜਿੱਤ ਹੋਈ ਹੈ। ਜੋ ਵੀ ਇਸ ਵੀਰ ਦਾ ਖਰਚਾ ਹੋਊਗਾ ਉਹ ਅਸੀਂ ਸਮੁੱਚੀ ਆਜ਼ਾਦ ਟੈਕਸੀ ਯੂਨੀਅਨ ਵੱਲੋਂ, ਚਾਹੇ ਸਾਨੂੰ ਕੋਈ ਵਕੀਲ ਹਾਈ ਕੋਰਟ ਦਾ ਕਰਨਾ ਪਵੇ ਜਾਂ ਕੋਈ ਲੋਕਲ ਵਕੀਲ ਕਰਨਾ ਪਵੇ, ਉਸ ਖਰਚਾ ਜਿਹੜਾ ਅਸੀਂ ਇਹਦਾ ਅਸੀਂ ਚੱਕਾਂਗੇ। ਠੀਕ ਹੈ ਜੀ।
ਬਾਈ, ਕਿਵੇਂ ਦੇਖਦੇ ਹੋ ਤੁਸੀਂ ਵੀ ਉੱਧਰ ਨੂੰ ਡਰਾਈਵਿੰਗ ਕਰਦੇ ਹੋ, ਕਿੰਨੇ ਚਿਰ ਤੋਂ ਕਰ ਰਹੇ ਹੋ?
ਹਾਂਜੀ, ਪਹਿਲਾਂ ਤਾਂ ਬਾਈ ਜੀ ਤੁਹਾਡਾ ਬਹੁਤ ਧੰਨਵਾਦ ਆ, ਤੁਸੀਂ ਸਾਡੇ Punjabi lok channel ਤੋਂ ਇੱਥੇ ਆਏ ਹੋ, ਤੇ ਸਾਰੇ ਮੈਂ ਟੈਕਸੀ ਯੂਨੀਅਨ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਮੈਂ ਬੇਨਤੀ ਇੱਕ ਹੋਰ ਕਰਨਾ ਚਾਹੁੰਦਾ ਏ Himachal ਵਾਲਿਆਂ ਨੂੰ ਕਿ ਸਾਡਾ ਸਰ ਜਾਣਾ ਜਾਏ ਬਿਨਾਂ, ਕਿਉਂਕਿ ਅਸੀਂ ਸ਼੍ਰੀਨਗਰ, ਰਾਜਸਥਾਨ ਵਗੈਰਾ ਜਾ ਸਕਦੇ ਆ, ਸਾਡੇ ਕੋਲ ਹੋਰ ਪੁਆਇੰਟ ਵਾਧੂ ਆ, ਪਰ ਇਹਨਾਂ ਦਾ ਇੱਥੇ ਦੋ ਸਾਲਾਂ 'ਚ ਸਰਨਾ ਨਹੀਂ, ਇਹਨਾਂ ਦੀਆਂ ਚੀਕਾਂ ਨਿਕਲ ਜਾਣੀਆਂ। ਮੈਂ Himachal ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਏ ਵੀ ਜਿੰਨੇ ਵੀ ਬੰਦੇ ਹੈਗੇ ਆ ਆਪਣੇ ਆਪ ਨੂੰ ਬਾਜ ਆ ਜਾਵੇ, ਨਹੀਂ ਅਸੀਂ ਕੀਰਤਪੁਰ ਸਾਹਿਬ ਗੱਡੀਆਂ ਘੇਰ ਲੈਣੀਆਂ, ਉੱਥੋਂ ਇਹਨਾਂ ਨੂੰ ਆਉਣਾ ਔਖਾ ਹੋ ਜਾਣਾ, ਫਿਰ ਇਹਨਾਂ ਦੀਆਂ ਚੀਕਾਂ ਵੱਜਣੀਆਂ ਜੀ।
Punjab ਦਾ ਜਿਹੜਾ ਬਾਰਡਰ ਹੈ ਉੱਥੇ ਹੈਗਾ, ਉਹਨੂੰ ਸੀਲ ਕਰ ਦੋਗੇ ਤੁਸੀਂ?
ਹਾਂਜੀ, ਅਸੀਂ ਸੰਨੇ ਵੀ ਸਾਡੀ ਟੈਕਸੀ ਆ, ਸਾਡੇ ਟੈਕਸੀ ਸਟੈਂਡ ਸਾਡੇ ਬਹੁਤ ਆ ਇੱਥੇ Punjab 'ਚ ਹੋ ਗਏ, ਅਸੀਂ ਉੱਥੋਂ ਸਾਰਾ ਇਹਨਾਂ ਦਾ ਬੰਦ ਕਰ ਦਾਂਗੇ ਆਉਣਾ, ਫਿਰ ਇਹਨਾਂ ਦੀਆਂ ਚੀਕਾਂ ਉੱਥੋਂ ਵੱਜਣੀਆਂ ਸ਼ੁਰੂ ਹੋ ਜਾਣੀਆਂ, ਫਿਰ ਇਹਨਾਂ ਨੂੰ ਪਤਾ ਲੱਗ ਜਾਣਾ ਵੀ।
ਪਰ ਬਾਈ ਮਸਲੇ ਫਿਰ ਉਲਝਦੇ ਦਿਖਣਗੇ ਨਾ, ਤੁਸੀਂ ਸਮਝਦੇ ਹੋ ਵੀ ਤਣਾਅ ਘੱਟ ਕਰਨਾ ਚਾਹੀਦਾ, ਅਪੀਲ ਕੀ ਕਰਦੇ ਹੋ ਫਿਰ?
ਇਹ ਅਪੀਲ ਮੈਂ ਸਰਕਾਰ ਨੂੰ ਤਾਂ ਹੀ ਕਰਨਾ ਚਾਹੁੰਦਾ, ਉੱਥੇ ਦੇ ਮੁੱਖ ਮੰਤਰੀ ਸਾਹਿਬ ਆ ਸੁੱਖੂ ਜੀ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹ ਸਾਡੇ ਜਿਹੜੇ ਮਸਲੇ ਆ ਇਹ ਜਲਦੀ ਤੋਂ ਜਲਦੀ ਸਾਡੇ ਹੱਲ ਕੀਤੇ ਜਾਵੇ, ਨਹੀਂ ਅਸੀਂ ਇੱਥੇ ਕੋਈ ਆਪਣਾ ਰਲ ਕੇ ਜਿੱਦਾਂ ਸਾਡੇ ਪ੍ਰਧਾਨ ਜੀ ਕਹੂਗੇ ਉਹ ਅਸੀਂ ਐਕਸ਼ਨ ਇੱਥੇ ਸ਼ੁਰੂ ਕਰ ਲਾਂਗੇ ਜੀ ਫਿਰ।
ਜੋ ਬਿਲਕੁਲ ਇਹ ਮਸਲੇ ਜਿਹੜੇ ਹੈਗੇ ਆ ਬੀਤੇ ਦਿਨਾਂ ਦੇ ਵਿੱਚ ਬਹੁਤ ਉੱਭਰ ਕੇ ਸਾਹਮਣੇ ਆਇਆ। ਇੱਕ ਐਨ ਆਰ ਆਈ ਜੋੜੇ ਦੀ ਕੁੱਟਮਾਰ ਹੁੰਦੀ ਹੈ, ਕਿਸੇ ਡਰਾਈਵਰ ਦੀ ਕੁੱਟਮਾਰ ਹੁੰਦੀ ਹੈ ਜਾਂ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ, ਇਹਦੀ ਜੜ੍ਹ ਕੀ ਹੈ, ਇਸ ਦੇ ਬਾਬਤ ਜ਼ਰੂਰ ਸੋਚ ਵਿਚਾਰ ਕਰਨ ਦੀ ਲੋੜ ਹੈ ਕਿ ਜੇਕਰ ਇਹ ਕਹਿੰਦੇ ਆ ਕਿ ਉੱਧਰੋਂ ਟੈਕਸੀਆਂ ਵਾਲੇ ਇੱਥੇ ਆਉਂਦੇ, ਅਸੀਂ ਉਹਨਾਂ ਨੂੰ ਕੁਝ ਨਹੀਂ ਕਹਿੰਦੇ, ਸਾਡੇ ਇੱਧਰੋਂ ਜਾਣ ਨਾਲ ਉੱਪਰੋਂ ਆਉਣ ਵਾਲੇ TaxiDriver ਸਾਨੂੰ ਉੱਥੇ ਕੁਝ ਨਹੀਂ ਕਹਿੰਦੇ, ਪਰ ਕੁਝ ਜਿਹੜੇ ਉੱਥੋਂ ਦੇ ਲੋਕਲ ਵਸਨੀਕ ਹੈ ਉਹ ਇਹ ਸੋਚਦੇ ਆ ਕਿ ਅਸੀਂ ਥੱਲੇ ਕਦੀ ਆਉਣਾ ਹੀ ਨਹੀਂ ਤੇ ਉੱਪਰ ਦਾਦਾਗਿਰੀ ਕਰਨੀ ਹੈ ਜਾਂ ਗੁੰਡਾਗਰਦੀ ਕਰਨੀ ਹੈ, ਤੇ ਉਸ ਨੂੰ ਰੋਕਿਆ ਜਾਵੇ ਤਾਂ ਕਿ ਫਿਰ ਅਜਿਹਾ ਮਾਹੌਲ ਪੈਦਾ ਨਾ ਹੋਵੇ ਕਿ Punjab ਤੇ Himachal ਦੇ ਲੋਕਾਂ ਦੇ ਵਿੱਚ ਕੋਈ ਤਣਾਅ ਬਣੇ। ਪਰ ਇਹ ਹੁੰਦਾ ਕੀ ਹੈ, ਪ੍ਰਸ਼ਾਸਨ ਇਹਦੇ ਉੱਤੇ ਕੀ ਕਾਰਵਾਈ ਕਰਦਾ ਹੈ, ਉੱਥੋਂ ਦੀ ਸਰਕਾਰ ਇਹਦੇ ਉੱਤੇ ਕੀ ਨੋਟਿਸ ਲੈਂਦੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕੀ ਲੋਕ ਹੁਣ Himachal ਵੱਲ ਨੂੰ ਮੂੰਹ ਕਰਨਗੇ ਜਾਂ TaxiDriver Himachal ਵੱਲ ਨੂੰ ਜਾਣਗੇ, ਜੇਕਰ ਨਹੀਂ ਜਾਂਦੇ ਤਾਂ Himachal ਦਾ ਕੀ ਬਣੇਗਾ? ਬਹੁਤ ਸਾਰੇ ਸਵਾਲ ਇਹਨਾਂ ਗੱਲਾਂ ਦੇ ਵਿੱਚੋਂ ਖੜੇ ਹੁੰਦੇ ਆ, ਪਰ ਇਹਨਾਂ ਸਵਾਲਾਂ ਦਾ ਜਵਾਬ ਸਮੇਂ ਦੇ ਗਰਭ ਦੇ ਵਿੱਚ ਹੈ।
ਸਮੇਂ ਬਦਲਦੇ ਰਹਿਣੇ, ਸਰਦੀਆਂ ਤੋਂ ਬਾਅਦ ਫੇਰ ਗਰਮੀ ਆਉਣੀ ਹੈ, ਫੇਰ ਮਾਹੌਲ ਉਹੀ ਆਣਾ ਕਿ ਟੂਰਿਸਟ ਉਧਰ ਨੂੰ ਮੂੰਹ ਕਰਨਾ ਚਾਹਣਗੇ ਜ਼ਰੂਰ, ਪਰ ਹਿੰਮਤ ਪਏਗੀ ਜਾਂ ਨਹੀਂ, ਇਸ ਦਾ ਜਵਾਬ ਹੁਣ ਆਉਣ ਵਾਲਾ ਮਾਹੌਲ ਹੀ ਦੇ ਸਕੇਗਾ। ਗੁਰਪ੍ਰੀਤ ਸਿੰਘ ਦੇ ਨਾਲ SatnamSingh, punjabi lok channel.